ਭਾਰਤ ਪਾਕਿਸਤਾਨ ਦੇ ਵਿੱਚ ਤਲਖੀ ਬੇਹੱਦ ਵਧੀ ਹੋਈ ਹੈ। ਅੱਜ ਦੀ ਰਾਤ ਬੜੀ ਕਰੂਸ਼ਲ ਹੈ। ਵੈਸੇ ਤਾਂ ਇਹ ਕਿਹਾ ਜਾ ਰਿਹਾ ਕਿ ਸੱਤ, ਅੱਠ, ਨੌਂ ਇਹ ਬੜੀਆਂ ਕਰੂਸ਼ਲ ਨੇ ਔਰ ਬੜੇ ਸਖਤ ਤੋਂ ਸਖਤ ਫੈਸਲੇ ਵੀ ਹੋ ਰਹੇ ਆ, ਇਹਤਿਆਤਨ ਕਦਮ ਵੀ ਉਠਾਏ ਜਾ ਰਹੇ ਆ। ਅਸੀਂ ਉੱਥੇ ਜਾਂਦੇ ਆ ਕਿ ਕੀ ਕੁਝ ਹੋ ਰਿਹਾ, ਲੇਕਿਨ ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਸਿੱਖਾਂ ਦਾ ਰੋਲ ਹਮੇਸ਼ਾ ਬੜਾ ਅਹਿਮ ਰਿਹਾ। ਖਾਸ ਤੌਰ ਤੇ ਇਹ ਬਾਰਡਰ, ਇਹ ਬਹੁਤ ਅਹਿਮ ਬਾਰਡਰ ਹੈ ਇੱਥੇ, ਔਰ ਦੋ ਜੰਗਾਂ ਪੈਂਹਠ ਤੇ ਇਕਹੱਤਰ ਦੀਆਂ, ਉਹਦੇ ਵਿੱਚ ਇਸ ਖਿੱਤੇ ਦੇ ਲੋਕਾਂ ਦੀ ਭੂਮਿਕਾ ਬੜੀ ਵੱਖਰੀ ਤਰ੍ਹਾਂ ਦੀ ਰਹੀ ਹੈ ਤੇ ਹੁਣ ਫਿਰ ਇੱਕ ਵਾਰੀ ਉਹ ਭੂਮਿਕਾ ਅੱਗੇ ਵਧਾਈ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਸੰਗਠਨਾਤਮਕ ਫੈਸਲੇ ਨੇ, ਕੁਝ ਇੰਡੀਵਿਜੂਅਲ ਫੈਸਲੇ ਨੇ, ਸਿੱਖਾਂ ਦਾ ਰੋਲ ਅੱਗੇ ਨਾਲੋਂ ਫਿਰ ਕਰੂਸ਼ਲ ਹੋ ਰਿਹਾ। ਤੀਜਾ ਮਾਮਲਾ, ਅੱਜ Punjab and Haryana high court ਦੇ ਵਿੱਚ ਜਿਹੜਾ ਫੈਸਲਾ ਰਿਜ਼ਰਵ ਰੱਖਿਆ ਗਿਆ ਸੀ, ਰਾਖਵਾਂ ਰੱਖਿਆ ਗਿਆ ਸੀ, ਉਹ ਵੀ ਆਇਆ ਤੇ ਉਹਦੇ ਵਿੱਚ ਪੰਜਾਬ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ, ਹਦਾਇਤ ਕੀਤੀ ਗਈ ਹੈ। ਇਹਦੇ ਉੱਤੇ ਪਾਲਣਾ ਕਿਵੇਂ ਹੋਊਗੀ? ਮਾਮਲਾ ਪਾਣੀਆਂ ਦਾ ਹੈ, ਮਾਮਲਾ ਬੀਬੀਐਮਬੀ ਦੇ ਅਧਿਕਾਰੀਆਂ ਨਾਲ, ਪ੍ਰਬੰਧਕਾਂ ਨਾਲ ਫਸੇ ਸਿੰਘਾਂ ਦਾ ਹੈ। ਹੁਣ ਇਹਦੇ ਵਿੱਚ ਅੱਗੇ ਕੀ ਹੋਊਗਾ, ਇਹ ਬੜਾ ਅਹਿਮ ਸਵਾਲ ਹੈ। ਮੇਰੇ ਨਾਲ ਸਰਦਾਰ ਹਰਮਿੰਦਰ ਸਿੰਘ ਭੱਟੀ, ਡਾਕਟਰ ਹਰਮਿੰਦਰ ਸਿੰਘ ਭੱਟੀ ਨੇ, ਉੱਘੇ ਚਿੰਤਕ ਨੇ, ਔਰ ਇਹਨਾਂ ਦੇ ਨਾਲ ਸਰਦਾਰ ਜਗਤਾਰ ਸਿੰਘ ਜੀ, ਉੱਘੇ ਜਰਨਲਿਸਟ ਨੇ ਔਰ ਹਿਸਟਰੀ ਦੇ ਵਿੱਚੋਂ ਦੀ ਲੰਘਦੇ ਆ। ਅਸੀਂ ਸਮਝਣ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਜੀ, ਜਿਹੜੀ ਸਥਿਤੀ ਬਣੀ ਹੋਈ ਆ ਦੋਵਾਂ ਮੁਲਕਾਂ ਦੇ ਵਿੱਚ, ਜਿਹਦੇ ਵਿੱਚ ਕਾਫੀ ਹੁਣ ਹਾਲਾਤ ਤਲਖ ਹੋ ਗਏ ਨੇ ਔਰ ਅੱਜ ਦੀ ਰਾਤ ਕਰੂਸ਼ਲ ਮੰਨੀ ਜਾ ਰਹੀ ਆ। ਥੋੜੀ ਦੇਰ ਪਹਿਲਾਂ ਸਾਇਰਨ ਵਜਾ ਕੇ ਹਟੇ ਆ ਇਧਰਲੇ ਬੰਨੇ ਪਰ ਅਧਿਕਾਰੀ ਜਿਹੜੇ ਨੇ, ਔਰ ਰਾਤ ਨੂੰ ਬਲੈਕ ਆਊਟ ਵੀ ਹੈਗਾ। ਪਾਕਿਸਤਾਨ ਦੇ ਵਿੱਚ ਬਹੁਤ ਸਾਰੀਆਂ ਮੀਟਿੰਗਸ ਦੇ ਦੌਰ ਨੇ ਔਰ ਸਾਡੇ ਵੀ ਇੱਧਰ ਮੀਟਿੰਗਸ ਦੇ ਦੌਰ ਹੋ ਰਹੇ ਨੇ। ਸੋ ਇੱਕ ਵਾਰੀ ਜਿਹੜੀ ਤਾਜ਼ਾ ਸਥਿਤੀ ਆ ਉਹਨੂੰ ਥੋੜਾ ਅੱਗੇ ਵਧਾਇਓ ਆਪਣੇ ਅਨੁਭਵ ਤੋਂ।
ਪੰਜਾਬ ਤਾਂ ਸਦੀਆਂ ਤੋਂ ਇਹ ਹਾਲਤ, ਇਹੋ ਜਿਹੀ ਹਾਲਤ ਫੇਸ ਕਰਦਾ ਆ ਰਿਹਾ। ਆਪਣੇ ਤੁਸੀਂ ਲੈ ਲਓ ਬਈ ਖੈਬਰ ਪਾਸ ਤੋਂ ਲੈ ਕੇ, ਇਤਿਹਾਸਕ ਮੈਂ ਗੱਲ ਕਰਦਾ, ਤੇ ਸਤਲੁਜ ਤੱਕ ਜਿਹੜਾ ਇਹ ਖਿੱਤਾ ਹੈ, ਸਾਰੀ ਜਿਹੜੇ ਬਾਹਰੋਂ ਅਟੈਕ ਹੋਏ ਇੰਡੀਅਨ ਸਬ ਕੰਟੀਨੈਂਟ ਤੇ, ਇਸੇ ਰੂਟ ਤੋਂ ਹੁੰਦੇ ਆ। ਇੱਕ ਖੈਬਰ ਪਾਸ ਸੀ, ਦੂਸਰਾ ਬੋਲਨ ਪਾਸ ਸੀ। ਜਿਹੜਾ ਜਿਹੜਾ ਬੋਲਨ ਪਾਸ ਤੋਂ ਉਹਦੇ ਸੀ, ਉਹ ਆਇਆ ਮੁਲਤਾਨ ਉਹਦੇ ਸੀ ਕਿ ਦਿੱਲੀ ਜਾਂਦੇ ਸੀ ਅੱਗੇ, ਤੇ ਇਧਰੋਂ ਰਾਵਲਪਿੰਡੀ, ਲਾਹੌਰ ਤੇ ਇਧਰੋਂ ਚੱਲਦਾ ਸੀਗਾ। ਸੋ ਇਹ ਤਾਂ ਇਸ ਖਿੱਤੇ ਦੀ ਜਿਹੜੀ ਸਾਈਕੀ ਹੈ ਨਾ, ਉਹ ਇਸ ਗੱਲ ਨੂੰ ਅਟਿਊਨ ਹੋਈ ਵੀ ਹੈ। ਲੇਕਿਨ ਫਿਰ ਵੀ ਜਦੋਂ ਨੁਕਸਾਨ ਹੁੰਦਾ ਹੈ ਰੰਧਾਵਾ ਜੀ, ਉਦੋਂ ਆਮ ਲੋਕਾਂ ਦਾ ਹੀ ਹੁੰਦਾ, ਲੜਾਈ ਕੋਈ ਹੋਵੇ, ਭਾਵੇਂ ਸਦੀਆਂ ਪੁਰਾਣੀ ਹੋਵੇ, ਭਾਵੇਂ ਅੱਜ ਦੀ ਹੋਵੇ। ਤੇ ਇਹ ਖਿੱਤਾ ਵੰਡਿਆ ਗਿਆ ਸੀਗਾ, ਤਾਂ ਹੁਣ ਅਸੀਂ ਦੁਸ਼ਮਣ ਆਪਸ ਦੇ ਵਿੱਚ, ਸਰਕਾਰਾਂ, ਲੋਕ ਨਹੀਂ, ਸਰਕਾਰਾਂ ਦੁਸ਼ਮਣ ਹੈ। ਤੇ ਹੁਣ ਜਦੋਂ ਪਹਿਲਗਾਮ ਦੇ ਵਿੱਚ ਆਪਣੇ ਇਨੋਸੈਂਟ ਟੂਰਿਸਟ ਜਿਸ ਢੰਗ ਨਾਲ ਉੱਥੇ ਕਤਲੇਆਮ ਕੀਤਾ ਗਿਆ, ਉਹ ਮਨੁੱਖਤਾ ਦੇ ਵਿਰੁੱਧ ਹੈ ਤੇ ਇੱਕ ਵਹਿਸ਼ੀਪੁਣਾ ਸੀਗਾ ਜਿਹਨੂੰ ਕੋਈ ਵੀ ਡਿਫੈਂਡ ਨਹੀਂ ਕਰ ਸਕਦਾ ਕਦੇ ਵੀ। ਆਪਾਂ ਪੰਜਾਬ ਦੇ ਵਿੱਚ ਕਿਸੇ ਵੇਲੇ ਬਹੁਤ ਕੁਝ ਦੇਖਦੇ ਰਹੇ। ਸੋ ਜਦੋਂ ਤੋਂ ਇਹ ਵਾਪਰਿਆ ਉਦੋਂ ਤੋਂ ਗੱਲ ਚੱਲ ਰਹੀ ਸੀ। ਵੈਸੇ ਉਸ ਤੋਂ ਪਹਿਲਾਂ ਕਿਸੇ ਵੇਲੇ ਸੰਨ ਦੋ ਹਜ਼ਾਰ ਦੇ ਵਿੱਚ ਚਿੱਟੀ ਸਿੰਘਪੁਰਾ ਦੇ ਵਿੱਚ ਤੇਤੀ ਸਿੱਖਾਂ ਦਾ ਵੀ ਕਤਲੇਆਮ ਇਸ ਤਰ੍ਹਾਂ ਹੀ ਹੋਇਆ ਸੀ।
ਜੀ।
ਸੋ ਇਹ ਪੁਰਾਣਾ ਕਸ਼ਮੀਰ ਦਾ ਵੀ ਇਤਿਹਾਸ ਪੁਰਾਣਾ ਇਸ ਗੱਲ ਤੇ ਆ ਕੇ ਲਗਾਤਾਰ।
ਤੇ ਹੁਣ ਰਿਟੈਲੀਏਸ਼ਨ ਹੋਈ ਹੈ। ਰਾਤ ਭਾਰਤ ਨੇ ਕੀਤਾ ਅਟੈਕ ਪਾਕਿਸਤਾਨ ਤੇ, ਸਿਲੈਕਟਡ ਟਾਰਗੇਟਸ ਜਿਹਦੇ ਚ ਏਅਰਕ੍ਰਾਫਟ ਤੇ ਡਰੋਨਸ ਮੇਨਲੀ ਵਰਤੇ ਗਏ। ਤੇ ਇੱਕ ਗੱਲ ਹਮੇਸ਼ਾ ਧਿਆਨ ਰੱਖਣੀ ਚਾਹੀਦੀ ਹੈ, ਜਦੋਂ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈ, ਉਹਦੇ 'ਚ ਜਿਹੜੀ ਪਹਿਲੀ ਪਹਿਲੀ ਕੈਜੁਅਲਟੀ ਹੁੰਦੀ ਹੈ ਉਹ ਹੁੰਦੀ ਹੈ ਇਨਫੋਰਮੇਸ਼ਨ। ਜਰਨਲਿਸਟਾਂ ਦੀ ਸਮੱਸਿਆ ਹੁੰਦੀ ਹੈ ਬਈ ਤੁਸੀਂ ਕਿੰਨੀ ਇਨਫੋਰਮੇਸ਼ਨ ਤੁਹਾਡੇ ਕੋਲੇ ਆਏਗੀ ਤੇ ਉਹਦੇ ਵਿੱਚੋਂ ਕਿੰਨੇ ਸ਼ੇਅਰ ਕਰ ਸਕਦੇ ਹੋ। ਇਹਦੇ ਸੋਰਸ ਤੋਂ ਨਹੀਂ ਕੁਝ ਵੀ ਕਿਹਾ ਜਾ ਸਕਦਾ ਹੁੰਦਾ।
ਹੂੰ
ਉਹ ਆਪਾਂ ਜੋ ਕੁਝ ਸਾਹਮਣੇ ਰਿਕਾਰਡ ਤੇ ਆ ਰਿਹਾ, ਆਪਾਂ ਉਸ ਤੋਂ ਬਾਹਰ ਗੱਲ ਬਿਲਕੁਲ ਨਹੀਂ ਕਰਾਂਗੇ। ਸੋ ਪਾਕਿਸਤਾਨ ਦੇ ਵਿੱਚ ਜੋ ਕੁਝ ਹੋਇਆ ਤੇ ਇਹ ਕਲੇਮ ਕੀਤਾ ਜਾ ਰਿਹਾ ਵੀ ਉਹ ਜਿਹੜਾ ਟਾਰਗੇਟ ਸੀ ਕਿ ਲਸ਼ਕਰ ਤਾਇਬਾ ਦੇ ਜਿਹੜੇ ਏਰੀਆਜ਼ ਹੈਗੇ ਆ ਉੱਥੇ ਟਾਰਗੇਟ ਕੀਤਾ ਗਿਆ। ਅੱਠ ਨੌ ਥਾਂ ਤੇ ਉਹਨਾਂ ਦੇ ਏਰੀਆਜ਼ ਟਾਰਗੇਟ ਹੋਏ ਆ, ਮੇਨਲੀ ਪਾਕਿਸਤਾਨ ਆਕੂਪਾਈਡ ਕਸ਼ਮੀਰ। ਤੇ ਪਾਕਿਸਤਾਨ ਨੇ ਰਿਟੈਲੀਏਟ ਕੀਤਾ ਜਿਹਦੇ ਚ ਦਸ ਦੀ ਫਿਗਰ ਸਾਡੇ ਕਸ਼ਮੀਰ, ਜੰਮੂ ਕਸ਼ਮੀਰ ਦੇ ਵਿੱਚ ਏਰੀਆ ਦੇ ਵਿੱਚ ਕੈਜੁਅਲਟੀ ਦੀ ਆ ਚੁੱਕੀ ਹੈ। ਤੇ ਪੁੰਛ ਵਿੱਚ ਇੱਕ ਗੁਰਦੁਆਰਾ ਟਾਰਗੇਟ ਹੋਇਆ ਜਿਹਦੇ ਚ ਤਿੰਨ ਗ੍ਰੰਥੀ ਸਣੇ ਤਿੰਨ ਲੋਕ ਮਾਰੇ ਗਏ। ਜਦੋਂ ਮੈਂ ਕਹਿੰਦਾ ਕਿ ਜੰਗ ਹਮੇਸ਼ਾ ਹੀ ਲੋਕ ਵਿਰੋਧੀ ਹੁੰਦੀ ਹੈ, ਕਿਸੇ ਵੀ ਕਦੇ ਸਦੀਆਂ ਤੋਂ ਪਹਿਲਾਂ ਵੀ ਇਹੀ ਸੀ ਤੇ ਹੁਣ ਵੀ ਉਹੀ ਹੈ। ਉਹ ਇਹ ਹੈ ਜਿਹੜੇ ਇਨੋਸੈਂਟ ਲੋਕ ਇਹਦੀ ਕੈਜੁਅਲਟੀ ਹੋ ਰਹੇ ਹੈ, ਉਹਨਾਂ ਨੇ ਕੀ ਵਿਗਾੜ ਲਿਆ? ਇਹ ਦੋਵੇਂ ਪਾਸੇ ਹੋਇਆ ਕਰਦਾ, ਇੱਕ ਪਾਸੇ ਨਹੀਂ। ਟਾਰਗੇਟ ਜਿਹੜੇ ਕਰਨੇ ਆ ਉਹ ਤਾਂ ਹੁੰਦਾ ਹੀ ਹੈ, ਤੇ ਨਾਲ ਜਿਹੜਾ ਕੋਲੈਟਰਲ ਡੈਮੇਜ ਹੁੰਦਾ ਹੈ ਉਹ ਕਈ ਵਾਰੀ ਉਸ ਤੋਂ ਵੀ ਜ਼ਿਆਦਾ ਹੋ ਜਾਂਦਾ ਹੈ। ਇੱਕ ਐਸਪੈਕਟ ਤਾਂ ਮਿਲਟਰੀ ਸਟ੍ਰਾਈਕ ਸੀ, ਉਹ ਇਹਨਾਂ ਨੇ ਪਹਿਲਾ ਫੇਜ਼ ਹੈ ਕਾਮਯਾਬੀ ਨਾਲ ਆਪਣਾ ਪੂਰਾ ਕੀਤਾ ਹੈ ਤੇ ਇੱਕ ਸਿਗਨਲ ਮੇਰੇ ਖਿਆਲ ਦੁਨੀਆ ਨੂੰ ਦੇਤਾ। ਤੇ ਦੁਨੀਆ ਦੇ ਵਿੱਚ ਇਹ ਗੱਲ ਹੁਣ ਐਕਸੈਪਟਡ ਹੈ ਵੀ ਜੇ ਕਿਤੋਂ ਤੁਹਾਡੇ ਮੁਲਕ ਤੇ ਕੋਈ ਟੈਰਰਿਸਟ ਐਕਸ਼ਨ ਹੁੰਦਾ ਹੈ ਕਿਸੇ ਹੋਰ ਮੁਲਕ ਤੋਂ, ਤੁਸੀਂ ਉੱਥੇ ਜਾ ਕੇ ਉਹਨਾਂ ਮੁਲਕਾਂ 'ਚ ਸਟ੍ਰਾਈਕ ਕਰ ਸਕਦੇ। ਇਹ ਸਾਰੀ ਦੁਨੀਆ 'ਚ ਹੋ ਰਿਹਾ ਲਗਾਤਾਰ। ਪਰ ਹੁਣ ਇੱਕ ਐਸਪੈਕਟ ਆਪਾਂ ਮੋਟੇ ਜਿਹੀ ਗੱਲ ਕਰਾਂਗੇ ਵੀ ਕੀ ਜਿਹੜਾ ਹਥਿਆਰ ਹੈ ਇਹ ਕਿਸੇ ਮਸਲੇ ਦਾ ਹੱਲ ਹੁੰਦਾ। ਦੁਨੀਆ 'ਚ ਕੋਈ ਵੀ ਲੜਾਈ ਜਿੱਥੇ ਲੱਗਦੀ ਹੈ, ਅਲਟੀਮੇਟਲੀ ਉਹਦੇ ਜਿਹੜੇ ਐਂਡਰ ਨਿਰਣੇ ਫੈਸਲੇ ਹੈ ਉਹ ਟੇਬਲ ਤੇ ਬੈਠ ਕੇ ਲਏ ਜਾਂਦੇ ਆ। ਗਾਜ਼ਾ ਪੱਟੀ ਬਹੁਤ ਛੋਟੀ ਪੱਟੀ ਹੈ, ਦਸ ਕਿਲੋਮੀਟਰ ਚੌੜੀ ਤੇ ਪੰਤਾਲੀ ਕਿਲੋਮੀਟਰ ਲੰਬੀ। ਲੋਕ ਭੁੱਖ ਨਾਲ ਮਰ ਰਹੇ ਆ, ਹਥਿਆਰ ਨਹੀਂ ਸਿੱਟ ਰਹੇ। ਇਜ਼ਰਾਈਲ ਸਭ ਤੋਂ ਪਾਵਰਫੁਲ ਮੁਲਕਾਂ ਦੇ ਵਿੱਚੋਂ ਇੱਕ ਹੈ, latest ਹਥਿਆਰ ਉਹਨਾਂ ਕੋਲੇ। ਹਮਾਸ ਵਾਲੇ ਹਾਰ ਨਹੀਂ ਰਹੇ। ਤੁਸੀਂ ਕਿਸੇ ਖਿੱਤੇ ਦੇਖ ਲਓ, ਇਹ ਤਾਂ ਮੈਂ ਕਹਿ ਰਿਹਾ ਵੀ ਇਹ ਅਲਟੀਮੇਟਲੀ ਜਿਹੜੇ ਫੈਸਲੇ ਹੈ ਉਹ ਟੇਬਲ ਤੇ ਬੈਠ ਕੇ ਹੋਣੇ ਚਾਹੀਦੇ ਹੈ ਔਰ ਇੱਕ ਵਾਰੀ ਕਰ ਲੈਣੇ ਚਾਹੀਦੇ ਹੈ। ਜਿਹੜੇ ਆਮ ਇਹ ਹੁੰਦਾ ਹੈ ਕਿ ਜਿਹੜੀ ਰੂਲਿੰਗ ਐਲੀਟ ਹੁੰਦੀ ਹੈ ਕਈ ਵਾਰੀ ਮੁਲਕਾਂ ਦੇ ਵਿੱਚ, ਉਹਨਾਂ ਨੂੰ ਇਹ ਸਿਚੁਏਸ਼ਨ ਸੂਟ ਬੜੀ ਕਰਦੀ ਹੁੰਦੀ ਹੈ। ਰਾਦਰ ਪਾਕਿਸਤਾਨ ਨੂੰ ਤਾਂ ਬਹੁਤ ਜ਼ਿਆਦਾ ਸੂਟ ਕਰਦੀ ਹੈ। ਪਾਕਿਸਤਾਨ ਦੀ ਹਾਲਤ ਇਸ ਵੇਲੇ ਅੰਦਰੋਂ ਬਹੁਤ ਖੋਖਲੀ ਹੋਈ ਵੀ ਹੈ ਤੇ ਆਰਮੀ ਉੱਥੇ ਡੋਮੀਨੇਟ ਕਰਨਾ ਚਾਹੁੰਦੀ ਹੈ, ਉਹ ਸਿਗਨਲ ਵਾਰ-ਵਾਰ ਦੇ ਰਹੇ ਆ।
ਹੂੰ
ਸੋ ਇਹ ਉਸ ਕੰਟੈਕਸਟ ਦੇ ਵਿੱਚ ਵੀ ਦੇਖਣ ਵਾਲਾ। ਇੱਕ ਕਈ ਵਾਰੀ ਇਹ ਨੈਰੇਟਿਵ ਬਿਲਡ ਹੋਇਆ ਕਿ ਇੰਡੀਆ ਨੂੰ ਜਿਹੜੀ ਉਹਨਾਂ ਦੀ ਸਿਵਲ ਲੀਡਰਸ਼ਿਪ ਹੈ ਉਹਨੂੰ ਤਕੜੇ ਕਰਨਾ ਚਾਹੀਦਾ, ਜਦੋਂ ਆਰਮੀ ਦਾ ਟੋਟਲ ਕੰਟਰੋਲ ਸੀ ਉਦੋਂ ਦੀ ਗੱਲ ਕਰ ਰਿਹਾ।
ਜੀ।
ਤੇ ਇੱਕ ਸਟੇਜ ਤੇ ਆ ਕੇ ਜਿਵੇਂ ਇੱਕ ਵਾਰੀ ਮੋਦੀ ਜੀ ਆਪਣੇ ਅਫਗਾਨਿਸਤਾਨ ਵੱਲੋਂ ਆਉਂਦੇ, ਆਪਣਾ ਲੈਂਡ ਕਰ ਲਿਆ ਸੀਗਾ ਉਹਨਾਂ ਨੇ ਜਹਾਜ਼ ਲਾਹੌਰ, ਇੱਥੇ ਤੱਕ ਤਾਂ ਰਿਸ਼ਤੇ ਸਾਡੇ ਵੱਧ ਰਹੇ ਸੀਗੇ।
ਜੀ।
ਸਡਨਲੀ ਕਈ ਘਟਨਾਵਾਂ ਵਾਪਰ ਗਈਆਂ ਜਿਹਨੇ ਇਹ ਕੁੜੱਤਣ ਪੈਦਾ ਕਰਤੀ। ਸੋ ਚਲੋ ਇਹ ਹੁਣ ਜਿਹਨੂੰ ਕਿਹਾ ਜਾਂਦਾ ਬਦਲਾ, ਉਹ ਤਾਂ ਲੈ ਲਿਆ, ਤੇ ਅਗਲੇ ਚੌਵੀ ਘੰਟੇ ਹੁਣ ਕਰੂਸ਼ਲ ਹੈ। ਜੇ ਚੌਵੀ ਘੰਟੇ ਠੀਕ ਠਾਕ ਨਿਕਲ ਜਾਂਦੇ ਹੈ ਤੇ ਹੋਪ ਕਰੋ ਕਿ ਜਿਹੜੀ ਸਿਚੁਏਸ਼ਨ ਹੈ ਉਹ ਨਾਰਮਲਸੀ ਵੱਲ ਆ ਜਾਏ। ਪੰਜਾਬ ਦੇ ਵਿੱਚ ਲੋਕ ਬੜੇ ਆਰਾਮ ਨਾਲ ਸਿਚੁਏਸ਼ਨ ਨੂੰ ਫੇਸ ਕਰ ਰਹੇ ਆ, ਕਿਤੇ ਕੋਈ ਟੈਨਸ਼ਨ ਮੈਨੂੰ ਨਜ਼ਰ ਨਹੀਂ ਆਉਂਦੀ। ਤੁਸੀਂ ਵੀ ਬਾਰਡਰ ਦੇ ਏਰੀਆ ਦੇ ਵਿੱਚ ਸਾਰਾ ਦੇਖਿਆ, ਮੈਂ ਫਿਰੋਜ਼ਪੁਰ ਦੇ ਪਿੰਡਾਂ ਦੀ ਖਬਰ ਦੇਖ ਰਿਹਾ ਸੀਗਾ, ਉਹ ਬਿਲਕੁਲ ਬਾਰਡਰ ਤੇ ਪਿੰਡ ਸੀ ਕੋਈ, ਇੱਕ ਨਿਊਜ਼ ਚੈਨਲ ਦਿਖਾ ਰਹੀ ਸੀਗੀ, ਉਹ ਕਹੇ ਉਹ ਬਿਲਕੁਲ ਨਾਰਮਲ ਸਿਚੁਏਸ਼ਨ ਤੇ ਸਾਰੇ ਤੁਰੇ ਫਿਰਦੇ।
ਹੂੰ
ਉਹ ਕਹਿੰਦੇ ਇਸ ਪਰਲੇ ਪਾਸੇ ਵੀ ਕਹਿੰਦੇ ਨਾਰਮਲ, ਉਹ ਸਾਹਮਣੇ ਪਿੰਡ ਉਹਨਾਂ ਦੇ ਵੀ ਨਜ਼ਰ ਆ ਰਹੇ, ਉਹਨਾਂ ਦੀ ਐਕਟੀਵਿਟੀ ਨਜ਼ਰ ਆਈ, ਕਹਿੰਦੇ ਉਧਰ ਵੀ ਕੁਝ ਨਹੀਂ, ਉਧਰ ਵੀ ਨਾਰਮਲ ਹੀ ਹੈ। ਸੋ ਜਿਹੜੇ ਬਾਰਡਰ ਦੇ ਲੋਕ ਹੈ ਸਾਡੇ, ਸਾਡੇ ਤਾਂ ਪਿੰਡ ਵਸੇ ਹੋਏ ਹੈ ਜ਼ੀਰੋ ਲਾਈਨ ਤੱਕ, ਤੇ ਉੱਥੇ ਸਾਡੇ ਤਾਂ ਵਾਹੀ ਆਪਣੇ ਕੰਡਿਆਲੀ ਤਾਰ ਦੇ ਪਰਲੇ ਪਾਸੇ ਹੁੰਦੀ ਹੈ। ਸੋ ਸਾਡੇ ਸਿਚੁਏਸ਼ਨ ਪੰਜਾਬ ਦੇ ਵਿੱਚ ਕੋਈ ਟੈਂਸ ਨਹੀਂ ਹੈ। ਉਹ ਜਿੰਨੀ ਛੇਤੀ ਹੋ ਸਕੇ ਇਹ ਜਿਹੜਾ ਮਾਹੌਲ ਹੈ ਇਹਦਾ ਖਾਤਮਾ ਹੋਣਾ ਚਾਹੀਦਾ।
ਭੱਟੀ ਸਾਹਿਬ, ਨੋ ਡਾਊਟ ਕਿ ਇੱਕ ਵਾਰੀ ਜਦੋਂ ਰਾਤ ਇਹ ਵਾਪਰਦਾ ਸਾਰਾ ਕੁਝ ਤੇ ਉਸ ਤੋਂ ਬਾਅਦ ਇੰਜ ਲੱਗਣ ਲੱਗ ਗਿਆ ਸੀ ਕਿ ਤੁਰੰਤ ਕੁਝ ਐਸਾ ਵਾਪਰੇਗਾ ਜਿਹਦੇ ਨਾਲ ਇਹ ਦੋਵੇਂ ਦੇਸ਼ ਇੱਕ ਵੱਡੀ ਲੜਾਈ ਵੱਲ ਵੱਧ ਜਾਣਗੇ, ਪਰ ਜਿਹੜੀ ਹੁਣ ਤੱਕ ਸਥਿਤੀ ਦੇਖੀ ਗਈ ਹੈ, ਕਿਉਂਕਿ ਭਾਰਤ ਵੱਲੋਂ ਇਹ ਗੱਲ ਕਹੀ ਜਾਣਾ ਕਿ ਅਸੀਂ ਹਰ ਚੀਜ਼ ਦਾ ਧਿਆਨ ਰੱਖਿਆ, ਅਸੀਂ ਕਿਸੇ ਉਹਨਾਂ ਦੇ ਆਰਮੀ ਕੈਂਪ ਜਾਂ ਅਸੀਂ ਸਿਵਲੀਅਨਸ ਦੇ ਉੱਤੇ ਕੋਈ ਹਮਲਾ ਨਹੀਂ ਕੀਤਾ, ਉਹੀ ਨਿਸ਼ਾਨੇ ਜਿਹੜੇ ਅੱਤਵਾਦੀਆਂ ਦੇ ਸੀ ਅਸੀਂ ਉਹਨਾਂ ਨੂੰ ਟਾਰਗੇਟ ਕੀਤਾ। ਹਾਲਾਂਕਿ ਉਸ ਪਾਸੇ ਵੀ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਹਨੂੰ ਅਸੀਂ ਹਮਲੇ ਨੂੰ ਕੀਤਾ ਜ਼ਰੂਰ ਹੈ ਪਰ ਅਸੀਂ ਨੁਕਸਾਨ ਪਹੁੰਚਾਇਆ, ਇਹਨਾਂ ਦੇ ਏਅਰਕ੍ਰਾਫਟ ਸੁੱਟੇ ਨੇ। ਇਹ ਇੱਕ ਆਪਣੀ ਤਰ੍ਹਾਂ ਦੇ ਦਾਅਵੇ ਹੁੰਦੇ ਆ। ਪਿਛਲੀ ਵਾਰੀ ਪਾਕਿਸਤਾਨ ਮੰਨਿਆ ਹੀ ਨਹੀਂ ਸੀ ਕਿ ਸਾਡੇ ਇੱਧਰ ਕੋਈ ਏਅਰ ਸਟ੍ਰਾਈਕ ਹੋਈ ਹੈ ਇਸ ਤਰ੍ਹਾਂ ਦੀ, ਔਰ ਇਸੇ ਕਰਕੇ ਗੱਲ ਉਹ ਆਈ ਗਈ ਵੀ ਹੋ ਗਈ ਸੀ ਕਿ ਉਧਰਲੇ ਬੰਨਿਓ ਕੋਈ ਉਸ ਤਰ੍ਹਾਂ ਦਾ ਸਾਨੂੰ ਹਮਲਾ ਦੇਖਣ ਨੂੰ ਨਹੀਂ ਮਿਲਿਆ।
ਹੁਣ ਵੀ ਜਿਸ ਤਰ੍ਹਾਂ ਦੀ ਪਾਕਿਸਤਾਨ ਦੀ ਪੋਜੀਸ਼ਨ ਹੈ, ਇੰਟਰਨੈਸ਼ਨਲੀ ਵੀ ਪ੍ਰੈਸ਼ਰ ਵਧੇ ਹੋਣਗੇ, ਚੀਜ਼ਾਂ ਰਿਜ਼ੋਲਵ ਹੋਣ ਵੱਲ ਵੱਧ ਸਕਦੀਆਂ ਨੇ। ਲੇਕਿਨ ਫਿਰ ਵੀ ਇੱਕ ਚੀਜ਼ ਜਿਹੜੀ ਅਜੇ ਮੈਂ ਦਾਅਵਾ ਤਾਂ ਨਹੀਂ ਕਰ ਸਕਦਾ, ਮੈਂ ਉਹ ਖਬਰ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਵੀ ਆਪਣੀ ਜਿਹੜੀ ਨੈਸ਼ਨਲ ਸੁਰੱਖਿਆ ਕੌਂਸਲ ਹੈ ਉਹਦੀ ਮੀਟਿੰਗ ਤੋਂ ਬਾਅਦ, ਉਹਨਾਂ ਦੇ ਆਰਮੀ ਅਫੀਸਰਸ ਨਾਲ ਮੀਟਿੰਗ ਤੋਂ ਬਾਅਦ ਉਹਨਾਂ ਦੇ ਪ੍ਰਧਾਨ ਮੰਤਰੀ ਨੇ ਵੀ ਕਿਹਾ, ਜਿਵੇਂ ਇੱਧਰਲੇ ਬੰਨੇ ਸਾਡੇ ਪ੍ਰਧਾਨ ਮੰਤਰੀ ਨੇ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਫ੍ਰੀ ਹੈਂਡ ਦਿੱਤਾ ਸੀ ਅਫੀਸਰਸ ਨੂੰ, ਆਰਮੀ ਨੂੰ, ਕਿ ਤੁਸੀਂ ਜਦੋਂ ਜਿਵੇਂ ਚਾਹੋ, ਜਿੱਥੇ ਚਾਹੋ, ਠੀਕ ਚਾਹੋ, ਆਪਣੀ ਕਾਰਵਾਈ ਕਰ ਸਕਦੇ ਹੋ। ਉਧਰੋਂ ਵੀ ਇਸ ਤਰ੍ਹਾਂ ਦੀ ਖਬਰ ਆ ਰਹੀ ਸੀਗੀ। ਲੇਕਿਨ ਵੈਸੇ ਜਿਹੜੀ ਆ ਉਹ ਸਥਿਤੀ ਇਸ ਵੇਲੇ ਇਹਨੂੰ ਸੱਤ ਅੱਜ ਦੀ ਰਾਤ, ਅੱਠ ਤੇ ਨੌਂ, ਇਹ ਤਿੰਨ ਦਿਨਾਂ ਦੇ ਵਿੱਚ ਐਕਸਪਰਟ ਮੈਂ ਨੈਸ਼ਨਲ ਲੈਵਲ ਤੇ ਜਿਹੜੇ ਗੱਲ-ਗੁਲ ਕਰ ਰਹੇ ਨੇ, ਉਹ ਸੋਰਸਸ ਵੀ ਜਿਹੜੀਆਂ ਗੱਲਾਂ ਉੱਪਰਲੇ ਲੈਵਲ ਤੇ ਕਰਦੇ ਨੇ, ਉਹਦੇ ਵਿੱਚ ਆ ਰਿਹਾ ਕਿ ਤਿੰਨ ਦਿਨ ਬੜੇ ਨਾਜ਼ੁਕ ਹੈਗੇ ਨੇ, ਇਹਨਾਂ ਕੋਲ ਵੀ ਇਨਪੁਟਸ ਹੋਣਗੀਆਂ। ਇਸੇ ਲਈ ਦਸ ਤਰੀਕ ਤੱਕ ਅੰਮ੍ਰਿਤਸਰ ਦਾ ਏਅਰਪੋਰਟ ਤੇ ਬਾਕੀ ਏਅਰਪੋਰਟ ਇਸ ਖਿੱਤੇ ਦੇ, ਰਾਜਸਥਾਨ ਦੇ ਵੀ ਕੁਝ ਏਅਰਪੋਰਟ, ਚੰਡੀਗੜ੍ਹ ਵਾਲਾ ਵੀ ਬੰਦ ਕਰਤੇ ਗਏ ਨੇ। ਔਰ ਲਾਹੌਰ ਦਾ ਵੀ ਜ਼ਿਕਰ ਸ਼ੁਰੂ ਸਵੇਰੇ ਆ ਗਿਆ ਸੀਗਾ ਕਿ ਉਹਨਾਂ ਨੇ ਵੀ ਆਪਣਾ ਉਹ ਬੰਦ ਕਰ ਲਿਆ, ਔਰ ਸ਼ਾਇਦ ਉਹ ਆਰਮੀ ਦੇ ਵਰਤਣ ਲਈ ਜਾਂ ਹੋਰ ਚੀਜ਼ਾਂ ਲਈ। ਮਤਲਬ ਜਿੱਦਾਂ ਦੀਆਂ ਸੂਚਨਾਵਾਂ ਨੇ, ਇਹਨਾਂ ਸੂਚਨਾਵਾਂ ਨੂੰ ਜੇਕਰ ਤੁਸੀਂ ਪ੍ਰਮਾਣਿਕ ਵੀ ਨਾ ਮੰਨੋ ਤਾਂ ਵੀ ਤੁਸੀਂ ਤੁਹਾਡੇ ਕੰਨਾਂ ਚੋਂ ਲੰਘਦੀਆਂ ਲੰਘਦੀਆਂ ਜ਼ਰੂਰ ਰਹਿੰਦੀਆਂ ਨੇ। ਸੋ ਸਾਰੀਆਂ ਸਥਿਤੀਆਂ ਦੇ ਵਿੱਚ ਤੁਹਾਡਾ ਇੱਕ ਵਿਊ ਪੁਆਇੰਟ ਕੀ ਬਣ ਰਿਹਾ ਜੀ?
Randhawa ਸਾਹਿਬ, ਇੱਕ ਤਾਂ latest ਉਹਨਾਂ ਦਾ ਜਿਹੜਾ ਕਮਾਂਡਰ ਇਨ ਚੀਫ ਹੈ ਉਹਦਾ ਬਿਆਨ ਆ ਰਿਹਾ ਸੀ ਕਿ ਅਸੀਂ ਪਿੱਛੇ ਹਟਣ ਦੇ ਲਈ ਤਿਆਰ ਹਾਂ ਜਾਂ ਅਸੀਂ ਉਹਨਾਂ ਵੱਲੋਂ ਸ਼ਾਂਤੀ ਪ੍ਰਸਤਾਵ ਹੈ। ਕੁਛ ਇਹ ਹੈ ਕਿ ਇੰਟਰਨੈਸ਼ਨਲ ਜਿਹੜੇ ਫੋਰਮ ਨੇ ਉਹ ਵੀ ਤੇ ਕੰਟਰੀਜ਼ ਨੇ ਵੀ ਲਗਭਗ ਰਿਸਟ੍ਰੇਂਟ ਰੱਖਣ ਦੇ ਲਈ ਕਿਹਾ। ਲੱਗਦਾ ਤਾਂ ਇਹ ਹੈ ਕਿ ਲਿਮਟਿਡ ਆਪਰੇਸ਼ਨ ਹੈ ਔਰ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਸਕਸੈਸਫੁਲ ਆਪਰੇਸ਼ਨ ਹੈ, ਪਰ ਇਹ ਹੈ ਕਿ ਸਾਰਾ ਕੁਝ ਵਸ ਦੇ ਵਿੱਚ ਨਹੀਂ ਹੁੰਦਾ। ਜਦੋਂ ਅਸੀਂ ਲੜਾਈ ਸ਼ੁਰੂ ਕਰਦੇ ਹਾਂ ਉਦੋਂ ਤਾਂ ਵਸ ਦੇ ਵਿੱਚ ਹੁੰਦਾ, ਕਿਸੇ ਹੱਦ ਤੱਕ ਅਸੀਂ ਕੰਟਰੋਲ ਕਰ ਸਕਦੇ ਹੁੰਦੇ ਹਾਂ। ਦੋਨੇ ਨਿਊਕਲੀਅਰ ਪਾਵਰਸ ਨੇ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਪਰਸੈਪਸ਼ਨ ਦਾ ਡਿਫਰੈਂਸ ਹੈ ਇੱਕ ਦੂਜੇ ਪ੍ਰਤੀ, ਬਹੁਤ ਜ਼ਿਆਦਾ ਨਫ਼ਰਤ ਹੈ। ਤੀਜੀ ਚੀਜ਼ ਐਡ ਹੋ ਗਈ ਹੈ ਕਿ ਜਿਹੜੀ ਇਨਫੋਰਮੇਸ਼ਨ ਵਾਰ ਹੈ, ਪਹਿਲਾਂ ਕਿਸੇ ਟਾਈਮ ਦੇ ਉੱਪਰ ਇਹ ਹੁੰਦਾ ਸੀ ਕਿ ਇਨਫੋਰਮੇਸ਼ਨ ਆਪਾਂ ਕਹਿੰਦੇ ਸੀ ਫਸਟ ਕੈਜੂਅਲਟੀ ਹੈ, ਹੁਣ ਇਨਫੋਰਮੇਸ਼ਨ ਟੈਕਨੋਲੋਜੀ ਨਾਲ ਜਨਰੇਸ਼ਨ ਬਹੁਤ ਹੋ ਗਈ, ਤੁਸੀਂ ਬਿਲਕੁਲ ਇੱਕ ਵਾਰ ਦਿਖਾ ਸਕਦੇ ਹੋ। ਜਦੋਂ ਗਲਫ ਵਾਰ ਹੋਈ ਸੀ ਤਾਂ ਉਹਦੇ 'ਚ ਐਮਬੈਡਡ ਜਰਨਲਿਸਟ ਕਹਿੰਦੇ ਸੀ ਉਹ, ਮਤਲਬ ਰਫਲਾਂ ਦੇ ਨਾਲ ਹੀ ਕੈਮਰੇ ਲੱਗੇ ਹੋਏ ਸੀ ਕਿਸਮ ਦੇ। ਸੋ ਇਹ ਚੀਜ਼ ਜਿਹੜੀ ਇੱਕ ਆ ਗਈ ਹੈ ਨਾ, ਪ੍ਰੋਵੋਕੇਸ਼ਨ ਬਹੁਤ ਕਰਦੀ ਹੈ ਔਰ ਪਬਲਿਕ ਦਾ ਪ੍ਰੈਸ਼ਰ ਦੋਨੇ ਪਾਸੇ ਬਹੁਤ ਜ਼ਿਆਦਾ ਹੋ ਜਾਂਦਾ ਹੈ। ਜਿਹੜੇ ਹੁਕਮਰਾਨ ਨੇ ਉਹ ਬਾਕੀ ਸਾਰੀਆਂ ਚੀਜ਼ਾਂ ਤੋਂ ਮੁਕਤ ਹੋ ਕੇ ਫਿਰ ਉਸ ਪਬਲਿਕ ਪ੍ਰੈਸ਼ਰ ਨੂੰ ਡੀਲ ਕਰਨ ਦੇ ਵਿੱਚ ਲੱਗ ਜਾਂਦੇ ਨੇ। ਦੂਜੀ ਚੀਜ਼ ਜਿਹੜੀ ਸਭ ਤੋਂ ਖਤਰਨਾਕ ਜਿੱਧਰਲੇ ਪਾਸੇ ਨੂੰ ਮਨੁੱਖਤਾ ਵੱਧ ਰਹੀ ਹੈ ਉਹ ਇਹ ਹੈ ਕਿ ਪਹਿਲਾਂ ਵਾਰ ਜਦੋਂ ਹੁੰਦੀ ਸੀ ਸਟੇਟ ਦਾ ਕੰਮ ਸੀ, ਰਾਜਾ ਅੱਗੇ ਘੋੜੇ ਤੇ ਚੜ੍ਹ ਕੇ ਸਭ ਤੋਂ ਮੂਹਰੇ ਜਾਂਦਾ ਸੀ, ਚਾਹੇ ਮਾਰਿਆ ਜਾਵੇ ਚਾਹੇ ਲੜੇ। ਹੁਣ ਇਹ ਹੈ ਕਿ ਜਿਹੜਾ ਪ੍ਰਿਵਿਲੇਜਡ ਹੈ, ਜਿਹੜਾ ਰਿਚ ਹੈ, ਜਿਹੜਾ ਏਜਡ ਹੈ, ਮਤਲਬ ਤੁਸੀਂ ਸਾਰੀ ਦੁਨੀਆ ਦਾ ਡਾਟਾ ਲੈ ਲਓ ਕਿ ਬਜ਼ੁਰਗ ਬੰਦੇ ਨੇ ਜਿਹੜੇ ਚਾਲੀ ਸਾਲ ਤੋਂ ਉੱਪਰ ਵਾਲੇ ਉਹ ਡਿਸਾਈਡ ਕਰਦੇ ਨੇ ਤੇ ਯੰਗ ਬੰਦੇ ਮਰਦੇ ਨੇ ਅਠਾਰਾਂ ਤੋਂ ਪੱਚੀ ਵਾਲੇ ਆਮ ਤੌਰ ਤੇ। ਸਾਰੀਆਂ ਲੜਾਈਆਂ ਦੀ ਇਹ ਹਿਸਟਰੀ ਹੈ, ਅਨਫੋਰਚੂਨੇਟ ਹਿੱਸਾ ਹੈ। ਦੂਜੀ ਚੀਜ਼ ਇਹ ਹੈ ਕਿ ਅਮੀਰ ਨੇ ਜਿਹੜੇ ਉਹ ਇਹਦੇ ਤੇ ਇਹਦੀ ਇਕਨੋਮਿਕਸ ਹੁੰਦੀ ਹੈ ਵਾਰ ਤੇ, ਇੱਕ ਗਰੀਬ ਨੇ ਜਿਹੜੇ ਉਹ ਸਫਰ ਕਰਦੇ ਨੇ, ਚਾਹੇ ਉਹ ਗਾਜ਼ਾ ਪੱਟੀ ਹੈ ਚਾਹੇ ਉਹ ਕਿਤੇ ਹੈ।
ਇਹ ਚੀਜ਼ਾਂ ਅਸਲ ਦੇ ਵਿੱਚ ਲੋਕਾਂ ਦੇ ਹੁਣ ਘਰ ਕਰਨ ਲੱਗ ਗਈਆਂ ਨੇ ਅੰਦਰੋਂ ਅੰਦਰੀ ਕਿ ਜਿਹੜੀ ਸਟੇਟ ਹੈ ਉਹਦਾ ਕਲਚਰ, ਉਹਦਾ ਰੰਗ ਰੂਪ, ਉਹਦਾ ਉਹਦੀ ਮੋਰੈਲਿਟੀ ਬਦਲ ਗਈ ਹੈ। ਇਸੇ ਕਰਕੇ ਪਹਿਲਾਂ ਇਹ ਹੁੰਦਾ ਸੀ ਫੌਜਾਂ ਲੜਦੀਆਂ ਸੀ ਆਪਸ 'ਚ, ਆਮ ਲੋਕ ਨੇ ਜਿਹੜੇ ਉਹਨਾਂ ਦਾ ਕੋਈ ਫਰਕ ਨਹੀਂ ਸੀ। ਮੈਂ ਇੱਕ ਬੁੱਕ ਪੜ੍ਹ ਰਿਹਾ ਸੀ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਹੋਇਆ, ਟੰਡਨ ਸਾਹਿਬ ਦੀ ਬੁੱਕ ਹੈ, ਉਹ ਆ ਗਏ ਲਾਹੌਰ ਵਗੈਰਾ ਦੇ ਵਿੱਚ ਤੇ ਜਿਹੜੇ ਆਮ ਲੋਕ ਸੀਗੇ ਉੱਥੇ ਹਸਪਤਾਲ ਦੇ ਜਿਹੜੇ ਮੁਲਾਜ਼ਮ ਸੀ ਉਵੇਂ ਹੀ ਸੇਵਾ ਕਰ ਰਹੇ ਸੀ, ਉਹਨਾਂ ਨੂੰ ਐਂ ਲੱਗਦਾ ਕੋਈ ਫਰਕ ਹੀ ਨਹੀਂ ਪਿਆ, ਜਿਵੇਂ ਕੋਈ ਨਾ ਡਰ ਹੈ ਨਾ ਕੋਈ ਗੱਲ ਹੈ, ਕਿਉਂਕਿ ਆਮ ਬੰਦੇ ਨੂੰ ਕੋਈ ਖਤਰਾ ਨਹੀਂ ਸੀ ਹੁੰਦਾ। ਇਸ ਕਰਕੇ ਆਮ ਲੋਕਾਂ ਨਾਲ ਜਦੋਂ ਲੜਾਈ ਪੈਂਦੀ ਸੀ, ਆਉਂਦੀ ਸੀ ਆਮ ਪਬਲਿਕ ਦੇ ਵਿੱਚ, ਤਾਂ ਉਹਨੂੰ ਸਿਵਲ ਵਾਰ ਕਿਹਾ ਜਾਂਦਾ ਸੀ। ਹੁਣ ਜਿਹੜੀ ਇਹ ਟੈਰਰਿਜ਼ਮ ਦੀ ਵਾਰ ਹੈ, ਨਾਰਕੋ ਟੈਰਰਿਜ਼ਮ ਦੀ ਵਾਰ ਹੈ, ਜਾਂ ਸਟੇਟਸ ਇਹਨੂੰ ਯੂਜ਼ ਕਰਦੀਆਂ ਨੇ, ਹੁਣ ਸਿਵਲ ਵਾਰ ਤੇ ਦੂਜੀ ਵਾਰ ਦਾ ਤਾਂ ਫਰਕ ਹੀ ਨਹੀਂ ਰਹਿ ਗਿਆ ਕੋਈ। ਹੁਣ ਤਾਂ ਇਹ ਹੈ ਕਿ ਸਿਵਲੀਅਨ ਹੀ ਸਫਰ ਕਰਦੇ ਨੇ ਜ਼ਿਆਦਾਤਰ, ਉਹਨਾਂ ਇਲਾਕਿਆਂ ਦੇ ਵਿੱਚ ਹੀ ਹਮਲੇ ਹੁੰਦੇ ਨੇ। ਸੋ ਮੇਰਾ ਖਿਆਲ ਇਹ ਹੈ ਕਿ ਇਹ ਜਿੰਨੀ ਜਲਦੀ ਇਹਨੂੰ ਇਹ ਅਵੋਇਡ ਕਰ ਲੈਣੇ ਠੀਕ ਹੈ, ਅਦਰਵਾਈਜ਼ ਫਿਰ ਸਿਵਲ ਵਾਰਸ ਨੇ ਜਿਹੜੀਆਂ ਜਾਂ ਆਮ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਸਟੇਟ ਦਾ ਜੋ ਵੀ ਹੈ ਰੁਤਬਾ, ਉਹ ਗਿਰਨਾ ਸ਼ੁਰੂ ਹੋ ਜਾਂਦਾ ਹੈ ਤੇ ਟਰਸਟ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ, ਔਰ ਉਹਨੂੰ ਹਮੇਸ਼ਾ ਜਿਹੜੀਆਂ ਦੂਜੀਆਂ ਪਾਵਰਸ ਨੇ ਉਹ ਯੂਜ਼ ਕਰਦੀਆਂ ਨੇ ਜਿਨ੍ਹਾਂ ਕੋਲ ਸਾਧਨ ਨੇ। ਫਿਰ ਇਹ ਹੈ ਕਿ ਜੀਓ ਪੋਲਿਟਿਕਸ ਦੇ ਵਿੱਚ ਇੱਥੇ ਬਹੁਤ ਸਾਰੇ ਐਕਟਰ ਨੇ। ਆਪਾਂ ਬੰਗਲਾਦੇਸ਼ ਦੀ ਵਾਰ ਦੇ ਵਿੱਚ ਵੀ ਦੇਖਿਆ, ਡੀਗੋ ਗਾਰਸ਼ੀਆ ਦੇ ਵਿੱਚ ਅਮਰੀਕਾ ਆ ਕੇ ਬੈਠ ਗਿਆ ਸੀ, ਹੁਣੇ ਪਿੱਛੇ ਜੇ ਬੰਗਲਾਦੇਸ਼ ਦੇ ਵਿੱਚ ਚੇਂਜ ਹੋ ਕੇ ਹਟੀ ਹੈ। ਸੋ ਇਹਨਾਂ ਦੋਨਾਂ ਮੁਲਕਾਂ ਨੂੰ, ਇਹਨਾਂ ਦੀ ਐਲੀਟ ਨੂੰ, ਖਾਸ ਕਰਕੇ ਲੀਡਰਸ ਨੂੰ ਬਹੁਤ ਹੀ ਸਿਆਣਪ ਤੋਂ ਕੰਮ ਲੈਣਾ ਚਾਹੀਦਾ ਹੈ। ਜਿਹੜਾ ਜਿੰਨੀ ਸਕ੍ਰਿਪਟ ਸੋਚ ਵੀ ਰਹੇ ਨੇ ਉਹ ਤੋਂ ਵੱਧ ਹੋਰ ਸ਼ਕਤੀਆਂ ਬਹੁਤ ਨੇ ਜਿਹੜੀਆਂ ਇਹਨੂੰ ਤੋੜ ਦੇ ਕੇ ਵੱਧ ਵਧਾ ਸਕਦੀਆਂ ਨੇ, ਔਰ ਇਹ ਖਿੱਤਾ ਤਬਾਹ ਹੋ ਜੂ। ਇੱਕ ਮਾਮੂਲੀ ਗਲਤੀ ਵੀ ਹੋ ਗਈ, ਥੋੜ੍ਹੀ ਜਿੰਨੀ ਵੀ ਕੋਈ ਨਿਊਕਲੀਅਰ ਜਾਂ ਉਸ ਤਰ੍ਹਾਂ ਦੀ ਛੇੜਛਾੜ ਹੋ ਗਈ ਤਾਂ ਕੋਈ ਬਚਾਉਣ ਵਾਲਾ ਕੋਈ ਨਹੀਂ ਹੈ। ਔਰ ਪਹਿਲਾਂ ਹੀ ਕਲਾਈਮੈਟਿਕ ਚੇਂਜਸ ਤੇ ਹੋਰ ਤਾਂ ਆ ਹੀ ਰਹੀਆਂ ਨੇ। ਲੋਕਾਂ ਦਾ ਇਹ ਹੈ ਕਿ ਲੋਕ ਕਿਉਂਕਿ ਅੱਕ ਗਏ ਨੇ, ਜਾਣ ਵੀ ਕਿੱਥੇ, ਬੇਬਸ ਨੇ ਉਹ ਇੱਕ ਕਿਸਮ ਦੇ ਨਾਲ। ਮਤਲਬ ਹੁਣ ਪਿਛਲੇ ਦਿਨੀ ਜਿਹੜਾ ਪਰਲੇ ਪਾਸੇ ਜਿਹੜੀ ਕਣਕ ਬੀਜੀ ਹੋਈ ਸੀ, ਉਹ ਬੀ ਐਸ ਐਫ ਨੇ ਕਿਹਾ ਕਿ ਭਾਈ ਜਲਦੀ ਖਾਲੀ ਕਰੋ।
ਹੂੰ
ਮਤਲਬ ਲੋਕਾਂ ਦਾ ਸਾਡਿਆਂ ਦਾ ਹਾਲ ਇਹ ਹੋ ਗਿਆ ਵੀ ਉਹ ਹੁਣ ਦਰਦ ਦੇ ਵਿੱਚ ਰੋਣੋਂ ਵੀ ਹਟ ਗਏ ਨੇ ਇੱਕ ਕਿਸਮ ਦੇ ਨਾਲ। ਇਹ ਨਹੀਂ ਕਿ ਤਕਲੀਫ ਨਹੀਂ ਹੈ ਉਹਨਾਂ ਨੂੰ।
ਜੀ
ਉਹ ਗਾਲਿਬ ਦਾ ਹੈ ਨਾ ਕਿ ਮਤਲਬ ਮੁਸ਼ਕलें ਮੁਝ ਪਰ ਪੜੀ ਇਤਨੀ ਕਿ ਆਸਾਂ ਹੋ ਗਈ, ਉਹਨਾਂ ਨੇ ਉਸੇ ਨੂੰ ਜੀਵਨ ਸ਼ੈਲੀ ਸਮਝ ਲਿਆ ਆਪਣੀ। ਪਰ ਇਹ ਬਹੁਤ ਵੱਡੀ ਗਿਰਾਵਟ ਹੈ। ਮਤਲਬ ਇੱਕੀਵੀਂ ਸਦੀ ਦੇ ਵਿੱਚ ਕੁਝ ਲੋਕ ਇਸ ਤਰ੍ਹਾਂ ਨੰਬ ਹੋ ਜਾਣ ਉਹਨਾਂ ਦੀਆਂ ਸੈਂਸਸ ਕਿ ਉਹਨੂੰ ਖਤਰਾ ਵੀ ਮਹਿਸੂਸ ਹੋਣੋਂ ਹਟ ਜਾਵੇ, ਇਹ ਕੋਈ ਚੰਗਾ ਸ਼ਗਨ ਨਹੀਂ ਹੈ ਆਪਣੇ ਆਪ ਦੇ ਵਿੱਚ।
ਜੀ
ਇਹ ਡੀਹਿਊਮਨਾਈਜੇਸ਼ਨ ਦਾ ਇੱਕ ਲੈਵਲ ਹੈ ਕਿ ਬਾਰਡਰ ਤੇ ਸਾਡੇ ਜਿਹੜੇ ਮਨੁੱਖ ਰਹਿ ਰਹੇ ਨੇ ਉਹਨਾਂ ਦੇ ਵਿੱਚ ਮਤਲਬ ਸੈਂਸਿਟੀਵਿਟੀ, ਮਨੁੱਖਤਾ, ਉਹਨਾਂ ਜੀਵਨ ਜਿਉਣ ਦੀ ਚਾਹ, ਮਤਲਬ ਅਸੀਂ ਬੰਦੇ ਨਹੀਂ ਨਾ ਛੱਡਿਆ ਉਹਨਾਂ ਨੂੰ, ਇਹਦਾ ਮਤਲਬ ਉਹਦਾ ਜੀਵਨ ਇੱਦਾਂ ਦਾ ਵਿਚਾਰਿਆਂ ਦਾ। ਸੋ ਇਹ ਮੇਰਾ ਖਿਆਲ ਇਹ ਹੈ ਕਿ ਜਲਦੀ ਤੋਂ ਜਲਦੀ ਫੈਸਲਾ ਕਰਕੇ ਦੋਨੇ ਧਿਰਾਂ ਨੂੰ, ਦੋਨੇ ਪਾਸੇ ਦੇ ਜਿਹੜਾ, ਚਲੋ ਜੇ ਉਹ ਮਾਰੇ ਗਏ ਨੇ ਠੀਕ ਹੈ, ਇੰਡੀਆ ਨੇ ਜੇ ਆਪਣਾ ਬਦਲਾ ਲੈ ਲਿਆ, ਮਤਲਬ ਉਹਨਾਂ ਨੇ ਵੀ ਘਟੀਆ ਕੰਮ ਕਰਿਆ ਸੀਗਾ, ਅਸੀਂ ਮਤਲਬ ਹੁਣ ਘਟੀਆਪਣ ਦੇ ਵਿੱਚ ਕੰਪੀਟੀਸ਼ਨ ਨਾ ਕਰੀਏ, ਆਮ ਲੋਕਾਂ ਨੂੰ ਮਤਲਬ ਸਜ਼ਾ ਨਾ ਦਈਏ ਇਸ ਗੱਲ ਦੀ, ਤੇ ਅੱਗੇ ਤੋਂ ਇਸ ਗੱਲ ਦਾ ਹੱਲ ਕੱਢਿਆ ਜਾਵੇ, ਪਹਿਲਗਾਮ ਵਰਗੀਆਂ ਘਟਨਾਵਾਂ ਨਾ ਹੋਣ ਤੇ ਇੱਦਾਂ ਰਿਐਕਟ ਵੀ ਨਾ ਕਰਨਾ ਪਵੇ ਇੱਕ ਦੂਜੇ ਦੇ ਨਾਲ।
ਜੀ
ਇਹ ਆਪਸ ਵਿੱਚ ਮੇਰਾ ਖਿਆਲ ਹੈ ਵੀ ਮਿਲ ਕੇ ਹੀ ਹੋਣਾ, ਇਹ ਤੋਂ ਬਿਨਾਂ ਕਦੇ ਕੋਈ ਵਾਰ ਖਤਮ ਨਹੀਂ ਹੋਈ। ਜਿੰਨੀ ਦੇਰ ਗੱਲਬਾਤ ਨਹੀਂ ਕਰਦੇ ਲੀਡਰ, ਜਿੰਨੀ ਦੇਰ ਪੋਜ਼ੀਟਿਵ ਪਾਸੇ ਨਹੀਂ ਤੁਰਦੇ, ਉਨੀ ਦੇਰ ਨਹੀਂ ਹੋ ਸਕਦੀ।
ਸੋ ਮੇਰਾ ਖਿਆਲ ਹੈ ਕਿ ਇੰਡੀਆ ਦੀ ਤਾਂ ਬਹੁਤ ਪੁਰਾਣੀ ਹਿਸਟਰੀ ਹੈ ਸ਼ਾਂਤੀ ਦੀ ਵੀ, ਅਕੋਮੋਡੇਸ਼ਨ ਦੀ ਵੀ, ਇਹਨਾਂ ਨੂੰ ਪਹਿਲ ਕਰਨੀ ਚਾਹੀਦੀ ਹੈ ਤੇ ਇਹਨੂੰ ਖਤਮ ਕਰਨਾ ਚਾਹੀਦਾ ਹੈ।
ਸਰਦਾਰ ਜਗਤਾਰ ਸਿੰਘ ਜੀ, ਜਦੋਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਸਿੱਖਾਂ ਦਾ ਰੋਲ ਬੜਾ ਪੋਜ਼ਿਟਿਵ ਹੁੰਦਾ ਹੈ ਹਮੇਸ਼ਾ। ਵੱਖਰੀ ਗੱਲ ਹੈ ਕਿ ਸਾਨੂੰ ਮੰਨਿਆ ਜਾਂਦਾ ਕਿ ਮਾਰਸ਼ਲ ਕੌਮ ਹੈ, ਲੜਨ ਝਗੜਨ ਵਾਲੇ ਨੇ, ਖਾੜਕੂ ਨੇ, ਪਰ ਜਿੱਥੇ ਕਿਤੇ ਮਾਨਵਤਾ ਮਾਨਵਤਾਵਾਦੀ ਹੋਣ ਦੀ ਲੋੜ ਹੁੰਦੀ, ਉੱਥੇ ਵੀ ਕਦਮ ਅੱਗੇ ਹੀ ਹੁੰਦਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਏ ਫੈਸਲੇ ਦੇ ਨਜ਼ਰੀਏ ਤੋਂ ਗੱਲ ਕਰੂੰਗਾ। ਅਸੀਂ ਦੋ ਛੋਟੇ ਰਾਉਂਡ ਲਵਾਂਗੇ। ਇੱਕ ਤਾਂ Punjab and Haryana high court ਦੇ ਵਿੱਚ ਜਿਹੜਾ ਬੀਬੀਐਮ ਕੇਸ, ਬੀਬੀਐਮਬੀ ਕੇਸ ਲੈ ਕੇ ਗਈ ਸੀ, ਉਹਦੇ ਉੱਤੇ ਫੈਸਲਾ ਆ ਗਿਆ। ਉਹਦੇ ਉੱਤੇ ਅਸੀਂ ਲਾਸਟ ਰਾਉਂਡ ਵਿੱਚ ਦੋ ਦੋ ਚਾਰ ਚਾਰ ਮਿੰਟ ਦੀ ਗੱਲ ਕਰਾਂਗੇ। ਔਰ ਉਸ ਤੋਂ ਪਹਿਲਾਂ ਮੈਂ ਜਿਹੜਾ ਸਿੱਖਾਂ ਦਾ ਰੋਲ ਹੁੰਦਾ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੰਨੇ ਇਤਿਹਾਸਕ ਗੁਰੂ ਘਰ ਹੈ, ਉਹਨਾਂ ਸਾਰੇ ਦੇ ਮੈਨੇਜਰਾਂ ਨੂੰ ਇਹ ਕਹਿਤਾ ਕਿ ਜਿੰਨੇ ਵੀ ਬਾਰਡਰ ਏਰੀਆਜ਼ ਦੇ ਵਿੱਚੋਂ ਲੋਕ ਆਉਂਦੇ ਨੇ ਜਾਂ ਉਠਾਏ ਜਾਂਦੇ ਨੇ ਐਸੀ ਸਥਿਤੀ ਬਣਨ ਤੇ, ਉਹਨਾਂ ਲਈ ਰਿਹਾਇਸ਼ਾਂ ਦਾ ਪ੍ਰਬੰਧ ਸਾਰਿਆਂ ਲਈ ਕਰੋ ਤੇ ਲੰਗਰ ਪਾਣੀ ਦਾ ਪ੍ਰਬੰਧ ਬਾਰਡਰਸ ਤੇ ਵੀ ਕਰੋ ਤੇ ਇੱਥੇ ਵੀ। ਇਹ ਆਪਣੇ ਆਪ ਦੇ ਵਿੱਚ ਹੀ ਸਰਦਾਰ ਜਗਤਾਰ ਸਿੰਘ ਜੀ ਵੱਡੀ ਗੱਲ ਆ। ਹੁਣ ਮੈਂ ਇਹਦੇ 'ਚ ਇਹ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਹੜਾ ਇਹ ਪ੍ਰੈਸ ਨੋਟ ਮੇਰੇ ਸਾਹਮਣੇ ਆ, ਉਹਦੇ ਵਿੱਚ ਉਹਨਾਂ ਨੇ ਇਹ ਗੁਰੂ ਘਰ ਜਿਹੜੇ ਨੇ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਗੁਰਦੁਆਰਾ ਸ਼੍ਰੀ ਬਾਠ ਸਾਹਿਬ ਪਠਾਨਕੋਟ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਅੰਮ੍ਰਿਤਸਰ, ਗੁਰਦੁਆਰਾ ਗੁਰੂ ਸਾਹਿਬ ਸੁਤਲਾਣੀ ਸਾਹਿਬ ਪਾਤਸ਼ਾਹੀ ਛੇਵੀਂ ਹੁਸ਼ਿਆਰ ਨਗਰ ਅੰਮ੍ਰਿਤਸਰ, ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਪਾਤਸ਼ਾਹੀ ਛੇਵੀਂ ਅੰਮ੍ਰਿਤਸਰ, ਗੁਰਦੁਆਰਾ ਬਾਬਾ ਵੀਰ ਸਿੰਘ ਜੀ ਪਿੰਡ ਰਤੋਕੇ ਤਰਨਤਾਰਨ, ਗੁਰਦੁਆਰਾ ਭਾਈ ਤਾਰਾ ਸਿੰਘ ਜੀ ਸ਼ਹੀਦ ਪਿੰਡ ਵਾਂ ਤਰਨਤਾਰਨ, ਗੁਰਦੁਆਰਾ ਜਾਮਨੀ ਸਾਹਿਬ ਪਾਤਸ਼ਾਹੀ ਦਸਵੀਂ ਬਜੀਦਪੁਰ ਫਿਰੋਜ਼ਪੁਰ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਠੱਠਾ ਤਰਨਤਾਰਨ, ਗੁਰਦੁਆਰਾ ਬਾਬਾ ਬੁੱਢਾ ਜੀ ਤੇਜਾ ਕਲਾਂ ਗੁਰਦਾਸਪੁਰ, ਗੁਰਦੁਆਰਾ ਸੰਨ ਸਾਹਿਬ ਪਿੰਡ ਬਾਸਰਕੇ ਗਿੱਲਾ ਅੰਮ੍ਰਿਤਸਰ ਤੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਨੌਵੀਂ ਗੁਰੂ ਕਾ ਬਾਗ ਘੋਕੇਵਾਲੀ ਅੰਮ੍ਰਿਤਸਰ ਦੇ ਮੈਨੇਜਰਾਂ ਨੂੰ ਇਹਨਾਂ ਨੇ ਹਦਾਇਤ ਜਾਰੀ ਕੀਤੀ ਹੈ, ਕਿਉਂਕਿ ਲੋਕਾਂ ਦੀ ਜਾਣਕਾਰੀ ਲਈ ਵੀ ਕਿ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ, ਜਿਹੜੇ ਬਿਲਕੁਲ ਹੀ ਮੈਂ ਇੱਧਰਲੇ ਜਿਹੜੇ ਅਟਾਰੀ ਵਾਲੀ ਸਾਈਡ ਤੇ, ਵਾਹਗਾ ਵਾਲੀ ਸਾਈਡ ਤੇ, ਜਿੱਦਾਂ ਰਾਣੀਆਂ ਪਿੰਡ ਹੈ, ਰਣੀਕੇ ਪਿੰਡ ਤਾਂ ਥੋੜਾ ਉਰੇ ਆ ਜਾਂਦਾ, ਰਾਣੀਆਂ ਪਿੰਡ ਹੈ, ਰਾਣੀਆਂ, ਰਾਜਾ ਤਾਲ ਹੈ, ਬਹੁਤ ਸਾਰੇ ਪਿੰਡ ਆ ਜਿਹੜੇ ਬਿਲਕੁਲ ਐਨ ਜਮਾ ਜਿਨ੍ਹਾਂ ਦੇ ਵਿੱਚੋਂ ਦੀ ਨਿਕਲ ਰਹੀ ਹੈ ਜੀ ਕੰਡਿਆਲੀ ਤਾਰ।
ਨਹੀਂ, ਰਾਣੀਆਂ ਰਾਣੀਆਂ
ਸੋ ਉਹਨਾਂ ਲੋਕਾਂ ਦੇ ਜੇ ਕਿਤੇ ਸੁਣਦੇ ਹੋਣ ਸਾਨੂੰ, ਜੇ ਲੋੜ ਪਵੇ ਤਾਂ ਉਹ ਇੱਥੇ ਆਪਣੀ ਸਹੂਲਤ ਲੈ ਸਕਦੇ ਆ। ਸੋ ਮੈਂ ਸਿੱਖਾਂ ਦੇ ਰੋਲ ਦੀ ਗੱਲ ਕਰ ਰਿਹਾ ਸੀ, ਇੱਕ ਰਾਉਂਡ ਲੈਣਾ ਬਣਦਾ ਜੀ।
ਨਹੀਂ, ਇਹ ਸਿੱਖ ਧਰਮ ਦਾ ਇੱਕ ਬਹੁਤ ਕਮਾਲ ਦਾ ਐਸਪੈਕਟ ਹੈ, ਮਾਨਵਤਾਵਾਦੀ ਧਰਮ ਹੈ। ਦੇਖੋ, ਨਾ ਕੋਈ ਊਚ ਨੀਚ, ਨਾ ਕੋਈ ਜਾਤ ਪਾਤ, ਸਿਧਾਂਤ ਤਾਂ ਇਹੀ ਹੈ ਨਾ ਬੇਸਿਕਲੀ, ਅਸੀਂ ਇਨਸਾਨ ਨੂੰ ਇਨਸਾਨ ਸਮਝਦੇ ਹਾਂ।
ਹੂੰ
ਭਾਈ ਕਨ੍ਹਈਆ ਬਹੁਤ ਵੱਡੀ ਐਗਜ਼ਾਮਪਲ ਹੈ ਮਾਨਵਤਾਵਾਦੀ ਜਿਹੜਾ ਦ੍ਰਿਸ਼ਟੀਕੋਣ ਹੈ ਉਹ। ਲੜਾਈ ਦੇ ਵਿੱਚ ਵੀ ਅਸੀਂ ਦੁਸ਼ਮਣ ਨੂੰ ਸੰਭਾਲਦੇ, ਜਿਹੜਾ ਇਹ ਰੋਲ ਐਸਜੀਪੀਸੀ ਨੇ ਆਪਣੇ ਸਿਰ ਤੇ ਲਿਆ, ਇਹ ਇਤਿਹਾਸਕ ਰੋਲ ਹੈ ਔਰ ਸਭ ਤੋਂ ਪੋਜ਼ਿਟਿਵ ਐਸਪੈਕਟ ਇਸ ਵੇਲੇ ਮੇਰਾ ਖਿਆਲ ਇਸ ਸਿਚੁਏਸ਼ਨ ਦਾ ਇਹ ਐਸਪੈਕਟ ਇਹਨਾਂ ਦਾ ਹੈਗਾ, ਜਿਸ ਢੰਗ ਨਾਲ ਇਹਨਾਂ ਨੇ ਆਫਰ ਕੀਤੀ ਹੈ।
ਹੂੰ
ਨਾਰਮਲ ਜਿਹੀ ਸਿਚੁਏਸ਼ਨ ਹੁੰਦੀ ਹੈ। ਔਰ ਇਹ ਬਾਰਡਰ ਏਰੀਏ ਦੇ ਵਿੱਚ ਵੱਡੇ ਸਥਾਨ ਹੈਗੇ, ਗੁਰਦੁਆਰੇ ਵੱਡੇ ਹੈਗੇ ਤੇ ਸੰਭਾਲ ਸਕਦੇ। ਗੱਲ ਹੁੰਦੀ ਹੈ ਕਿ ਵੀ ਜਿਹੜੀ ਤੁਹਾਡੀ ਅਪਰੋਚ ਹੈ ਉਹ ਕੀ ਹੈ। ਤੁਹਾਨੂੰ ਹੋਰ ਕਿਤੇ ਇਹ ਅਪਰੋਚ ਇਸ ਤੱਕ ਤੇ ਨਹੀਂ ਮਿਲਦੀ। ਅਸੀਂ ਸਾਰੀ ਦੁਨੀਆ ਨੇ ਦੇਖਿਆ ਕਿ ਜਦੋਂ ਕੋਵਿਡ ਦਾ ਮਾਮਲਾ ਆਇਆ ਸੀ ਕਿ ਸਿੱਖਾਂ ਨੇ ਕਿਸ ਢੰਗ ਨਾਲ ਸਾਰੀ ਦੁਨੀਆ ਦੇ ਵਿੱਚ ਮਾਨਵਤਾ ਦੀ ਸੇਵਾ ਕੀਤੀ ਸੀ।
ਹੂੰ
ਤੇ ਕੁਝ ਸਿੱਖ ਸੰਸਥਾਵਾਂ ਤੁਸੀਂ ਦੇਖੋ ਕਨਫਲਿਕਟ ਏਰੀਆਜ਼ ਦੇ ਵਿੱਚ, ਭਾਵੇਂ ਸੀਰੀਆ ਦੇ ਭਾਵੇਂ ਉਹ ਰੋਹਿੰਗੀਆਜ਼ ਹੈਗੇ ਆ, ਉਹ ਉੱਥੇ ਪਹੁੰਚੇ ਆ ਤੇ ਮਾਨਵਤਾ ਦੀ ਸੇਵਾ ਕੀਤੀ। ਸੋ ਸਾਡੀ ਇਹ ਟ੍ਰੈਡੀਸ਼ਨ ਹੈ ਤੇ ਸਾਡੀ ਕਲਚਰ ਦਾ ਪਾਰਟ ਹੈ, ਤੇ ਸਿੱਖਾਂ ਨੂੰ ਇਹਦੇ ਤੇ ਮਾਣ ਹੋਣਾ ਚਾਹੀਦਾ ਕਿ ਉਹਨਾਂ ਨੇ ਧਰਮ ਨੇ ਇਹ ਸਿੱਖਿਆ ਦਿੱਤੀ ਹੈਗੀ। ਇਹ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਇੱਕ ਐਸਪੈਕਟ ਹੈ।
ਹੂੰ ਜੀ ਭੱਟੀ ਸਾਹਿਬ, ਵੈਸੇ ਤਾਂ ਨੋ ਡਾਊਟ ਕਿ ਜਿਹੜੀਆਂ ਲੜਾਈਆਂ ਉਹਦੇ ਵਿੱਚ ਵੀ ਸਿੱਖਾਂ ਦਾ ਰੋਲ ਬਤੌਰ ਫੌਜੀ ਵੀ ਬੜਾ ਜ਼ਬਰਦਸਤ ਰਿਹਾ, ਔਰ ਜੇ ਉਹਨਾਂ ਦਿਨਾਂ ਦੀ ਹਿਸਟਰੀ ਜੇ ਆਪਾਂ ਇਕਹੱਤਰ ਦੀ latest ਤਾਂ ਇਕਹੱਤਰ ਦੀ ਸੀਗੀ, ਜਦੋਂ ਅਸੀਂ ਉਸ ਦੌਰ ਨੂੰ ਵੀ ਦੇਖਦੇ ਹਾਂ ਤਾਂ ਪਿੰਡਾਂ ਦੇ ਲੋਕ ਤਾਂ ਲੰਗਰ ਲਾ ਰਹੇ ਸੀਗੇ ਆਪ ਵੀ। ਇਹ ਤਾਂ ਸ਼੍ਰੋਮਣੀ ਕਮੇਟੀ ਸੰਗਠਨਾਤਮਕ ਯਤਨ ਹੈ, ਲੋਕਾਂ ਨੇ ਆਪ ਮੁਹਾਰੇ ਜ਼ਿੰਮੇਵਾਰੀ ਓੜ ਲਈ ਸੀ ਇਹ ਲੜਾਈ ਲੜਨ ਦੀ।
ਨਹੀਂ, ਪੈਂਹਠ ਦੀ ਲੜਾਈ ਦੇ ਵਿੱਚ ਵੀ ਰੰਧਾਵਾ ਜੀ ਲੱਗੇ ਸੀਗੇ ਇਸ ਤਰ੍ਹਾਂ ਹੀ, ਪਿੰਡ ਵਾਲੇ ਆਪ ਪਹੁੰਚ ਗਏ ਸੀ ਲੰਗਰ ਲੈ ਕੇ, ਫਰੰਟ ਤੇ ਪਹੁੰਚ ਗਏ ਸੀ, ਵਰਦੇ ਗੋਲਿਆਂ ਦੇ ਵਿੱਚ ਲੰਗਰ ਸਰਵ ਕਰ ਰਹੇ ਸੀ ਫੌਜੀਆਂ ਨੂੰ ਪਿੰਡ ਵਾਲੇ।
ਹਾਂ।
ਦੇਖੋ ਪਤਾ ਕੀ ਹੈ ਰੰਧਾਵਾ ਸਾਹਿਬ, ਥੋੜ੍ਹੀ ਜਿਹੀ ਨਾ ਜਿਹੜੀ ਗੁਰੂ ਸਾਹਿਬਾਨ ਨੇ ਕਿਰਪਾ ਕਰੀ ਕਿ ਮਾਨਵਤਾ ਜਿਹੜੀ ਸਿੱਖੀਜ਼ਮ ਦੇ ਵਿੱਚ ਵੀ ਪੰਜਾਬੀਆਂ 'ਚ ਵੀ ਇਹ ਬਹੁਤ ਵੱਡੀ ਹੈ।
ਹੂੰ
ਉਹ ਟੇਢੀ ਅੱਖ ਨਾਲ ਨਹੀਂ ਵਿਚਾਰੇ ਦੇਖਦੇ, ਉਹਨਾਂ ਦੀ ਨਜ਼ਰ ਹੀ ਛੋਟੀ ਹੈ। ਜਿਹੜਾ ਛੋਟਾ ਬੰਦਾ ਹੁੰਦਾ ਉਹਨੂੰ ਲੱਗਦਾ ਕਿ ਇੰਨਾ ਵੱਡਾ ਕੋਈ ਹੋ ਨਹੀਂ ਸਕਦਾ। ਮੈਂ ਤੁਹਾਨੂੰ ਇੱਕ ਮੈਨੂੰ ਫੌਜੀ ਅਫਸਰ ਨੇ ਐਗਜ਼ਾਮਪਲ ਦੱਸੀ, ਉਹ ਕਿਤੇ ਉੱਧਰ ਦੂਜੇ ਪਾਸੇ ਆਪਣੇ ਹੋਰ ਬਾਰਡਰਸ ਦੇ, ਮੈਂ ਸਟੇਟ ਦਾ ਨਾਂ ਨਹੀਂ ਲੈਂਦਾ, ਉੱਥੇ ਲੜ ਰਹੇ ਸੀ, ਉਹਨੂੰ ਡਿਊਟੀ ਸੀਗੀ। ਉਹ ਕਹਿੰਦੇ ਵੀ ਇੱਕ ਕਨੈਕਸ਼ਨ ਲੈਣ ਲਈ ਬਿਜਲੀ ਦਾ ਮਤਲਬ ਸਾਨੂੰ ਪੁੱਠੇ ਲਟਕ ਗਏ ਅਸੀਂ, ਉਹ ਕਿਸਾਨ ਵੀ ਨਾ ਦੇਵੇ ਕੋਈ ਕੁਛ ਵੀ ਨਾ, ਮਤਲਬ ਕੋਈ ਕੋਆਪਰੇਸ਼ਨ ਜ਼ੀਰੋ ਉੱਥੇ ਦੀ ਲੋਕਲ ਸਰਕਾਰ ਵੱਲੋਂ ਵੀ ਤੇ ਪਾਪੂਲੇਸ਼ਨ ਵੱਲੋਂ ਵੀ।
ਹੂੰ
ਉਹ ਕਹਿੰਦੇ ਇੱਥੇ ਜ਼ਿਆਦਾ ਉਹ ਇੱਥੇ ਤਾਂ ਮਤਲਬ ਲੜਨ ਲਈ ਤੁਹਾਨੂੰ ਤੁਹਾਡਾ ਜੀਅ ਕਰਦਾ ਹੈ ਕਿ ਮਤਲਬ ਤੁਹਾਡੇ ਇਰਦ ਗਿਰਦ ਖੜੇ ਹੁੰਦੇ ਨੇ ਸਾਰੇ ਦੇ ਸਾਰੇ ਲੋਕ ਉਸ ਤਰੀਕੇ ਨਾਲ।
ਹੂੰ
ਪਰ ਜਦੋਂ ਆਹ ਕਿਸਾਨ ਮੋਰਚਾ ਲੱਗਿਆ, ਹਰਿਆਣੇ ਦੇ ਜਿੰਨੇ ਕਿਸਾਨ ਸੀ ਉਹਨਾਂ ਨੇ ਬੜੇ ਉਹਨਾਂ ਦੇ ਲੀਡਰਾਂ ਨੇ ਕਿਹਾ ਕਿ ਸਾਨੂੰ ਲੜਨਾ ਇਹਨਾਂ ਨੇ ਸਿਖਾਇਆ ਕਿ ਪਹਿਲਾਂ ਤਾਂ ਰੱਜ ਕੇ ਭਾਈ ਖਾਓ ਪੀਓ ਸੇਵਾ ਕਰੋ, ਫਿਰ ਡਟ ਕੇ ਲੜੋ ਤੁਸੀਂ।
ਹੂੰ
ਮਤਲਬ ਸਾਡੇ ਕਲਚਰ ਦਾ ਪਾਰਟ ਹੈ ਕਿ ਇਹਦੇ 'ਚ ਮੋਰਲ ਦਲੇਰੀ ਹੈ ਨਾ ਜਿਹੜੀ, ਦੇਖੋ ਦੂਜੀ ਦਲੇਰੀ ਐਵੇਂ ਮਤਲਬ ਬੰਬ ਬੰਨ੍ਹ ਕੇ ਮਰ ਜਾਣਾ ਜਾਂ ਹੋਰ ਕਰ ਦੇਣਾ, ਉਹ ਤਾਂ ਸਾਰੀਆਂ ਕੌਮਾਂ 'ਚ ਤਾਮਿਲਸ ਨੇ ਵੀ ਕਰੀ ਹੈ। ਸਾਡੇ ਜਿਹੜੀ ਐਕਸਟਰਾ ਚੀਜ਼ ਹੈ ਉਹ ਹੈ ਮਨੁੱਖਤਾ।
ਕਿ ਦੂਜੇ ਨੂੰ ਦੁਸ਼ਮਣ ਨਹੀਂ ਸਮਝਣਾ ਤੁਸੀਂ। ਭਾਈ ਕਨ੍ਹਈਆ ਦੀ ਸਪਿਰਿਟ ਇਹੀ ਹੈ ਅਸਲ ਦੇ ਵਿੱਚ ਵੀ ਲੜਨਾ ਠੀਕ ਹੈ, ਇੱਕ ਸਿਚੁਏਸ਼ਨ ਆ ਗਈ ਹੈ, ਧਰਮ ਕਮਾਉਣਾ ਉਹਦੇ 'ਚ, ਪਰ ਕਿਸੇ ਨਾਲ ਬੇਇਨਸਾਫੀ ਨਹੀਂ ਕਰਨੀ। ਔਰ ਜੇ ਤੁਸੀਂ ਇਤਿਹਾਸ ਪੜ੍ਹੋ ਨਾ, ਜਿਹੜਾ ਜੋਗੀ ਅੱਲਾ ਯਾਰ ਖਾਂ ਵਗੈਰਾ, ਉਹ ਜਿਹੇ ਜਿਹੜੇ ਨਾਲ ਆਏ ਸੀ ਉਹਨਾਂ ਦੇ ਮੁਸਲਮਾਨਾਂ ਦੇ ਕਵੀਆਂ ਨੇ ਜਿਹੜਾ ਲਿਖਿਆ, ਉਹ ਗਾਲਾਂ ਕੱਢਦੇ ਨੇ, ਉਹ ਮਤਲਬ ਉਹਨਾਂ ਨੂੰ ਸਿੱਖ ਫੌਜੀਆਂ ਨੂੰ ਕੁੱਤੇ ਹੋਰ ਇਹੋ ਜਿਹਾ ਲਿਖਦੇ ਨੇ, ਪਰ ਨਾਲ ਇਹ ਲਿਖਦੇ ਨੇ ਕਿ ਉਹਨਾਂ ਦੇ ਵਿੱਚ ਵੀ ਉਹਨਾਂ ਨੇ ਗਾਲਾਂ ਕੱਢ ਕੇ ਕਿ ਉਹਨਾਂ ਨੇ ਕਿਸੇ ਔਰਤ ਨੂੰ ਹੱਥ ਨਹੀਂ ਲਾਇਆ, ਕਿਸੇ ਬਿਮਾਰ ਤੇ ਹਮਲਾ ਨਹੀਂ ਕੀਤਾ, ਕਿਸੇ ਬਜ਼ੁਰਗ ਨੂੰ ਫੱਟੜ ਨਹੀਂ ਕੀਤਾ, ਕਿਸੇ ਬੱਚੇ ਤੇ ਨਹੀਂ ਕਰਿਆ।
ਹੂੰ
ਮਤਲਬ ਉਹ ਇਸ ਗੱਲੋਂ ਖਿੱਚਦੇ ਸੀ ਕਿ ਇੱਦਾਂ ਇਹ ਇਹ ਮਤਲਬ ਗਿਰੇ ਹੋਏ ਕਿਉਂ ਨਹੀਂ ਹਨ ਮਤਲਬ ਮੋਰੈਲਿਟੀ ਦੇ ਲੈਵਲ ਤੇ। ਸੋ ਇਹ ਮੇਰਾ ਖਿਆਲ ਹੈ ਸਾਡਾ ਇੱਕ ਬਹੁਤ ਵੱਡਾ ਵਿਰਸਾ ਹੈ ਔਰ ਐਸ ਜੀ ਪੀ ਸੀ ਇਸ ਵਧਾਈ ਦੀ ਹੱਕਦਾਰ ਹੈ ਕਿ ਇਹਦੇ ਤੇ ਉਹ ਨਿਭ ਰਹੇ ਨੇ ਔਰ ਨਿਭਣਾ ਵੀ ਚਾਹੀਦਾ, ਦੁੱਖ ਦੀ ਘੜੀ ਹੈ। ਤੇ ਇਹਦੇ 'ਚ ਜਿਹੜੀਆਂ ਉਹ ਵੈਲਿਊਜ਼ ਨੇ ਸਗੋਂ ਹੋਰ ਨਿਖਰ ਕੇ ਅੱਗੇ ਆਉਣੀਆਂ ਚਾਹੀਦੀਆਂ ਨੇ ਤਾਂ ਕਿ ਦੁਨੀਆ ਦੇਖ ਸਕੇ ਕਿ ਬਲਦੀ ਦੇ ਵਿੱਚ ਵੀ ਇਹ ਲੋਕ ਕਿਸ ਤਰ੍ਹਾਂ ਸ਼ਾਂਤ ਰਹਿ ਕੇ ਸੇਵਾ ਕਰ ਸਕਦੇ ਨੇ। ਔਰ ਇਹ ਬਹੁਤ ਵੱਡੀ ਮੈਂ ਸਮਝਦਾ ਮਨੁੱਖਤਾ ਦੇ ਸਾਹਮਣੇ ਐਗਜ਼ਾਮਪਲ ਪੇਸ਼ ਕਰਨ ਵਾਲੀ ਗੱਲ ਹੈ। ਔਰ ਜਿਹੜੇ ਨਹੀਂ ਦੇਖ ਪਾਉਂਦੇ ਇਹਨੂੰ, ਉਹ ਉਹਨਾਂ ਦੀ ਬਦਕਿਸਮਤੀ ਹੈ। ਉਹ ਟੇਢੀ ਕਹਿ ਲਈਏ, ਅੱਖ ਛੋਟੀ ਕਹਿ ਲਈਏ, ਉਹ ਨਜ਼ਰ ਹੀ ਓਨੀ ਕੁ ਹੈ ਕਿ ਵੱਡੀ ਮਨੁੱਖਤਾ ਦਾ ਜਿਹੜਾ ਕੈਨਵਸ ਹੈ ਉਹ ਨਜ਼ਰ ਨਹੀਂ ਉਹਨਾਂ ਨੂੰ ਆਉਂਦਾ। ਪਰ ਸਿੱਖੀ ਦਾ ਕੰਮ ਵੀ ਇਹੀ ਹੈ, ਪੰਜਾਬੀਆਂ ਦਾ, ਪੰਜਾਬੀਅਤ ਦਾ ਕੰਮ ਵੀ ਇਹੀ ਹੈ ਕਿ ਉਹ ਹੌਲੀ ਹੌਲੀ ਸਿੱਖਣਗੇ, ਇੱਥੇ ਹੀ ਆਉਣਾ ਪੈਣਾ ਹੈ ਅਖੀਰ।
ਸਰ ਜਗਤਾਰ ਸਿੰਘ ਜੀ, ਲਾਸਟ ਆਪਾਂ ਇੱਕ ਰਾਉਂਡ ਲੈਨੇ ਛੋਟਾ ਜਿਹਾ। ਇਹਦੇ ਵਿੱਚ ਸੀਗਾ ਕਿ ਬੀਬੀਐਮਬੀ ਪਰਸੋਂ ਗਿਆ ਸੀ ਕੋਰਟ ਦੇ ਵਿੱਚ, ਕੱਲ ਸੁਣਵਾਈ ਹੋਈ ਹਾਈ ਕੋਰਟ ਦੇ ਵਿੱਚ ਕਿ ਜਿਹੜਾ ਪੰਜਾਬ ਸਰਕਾਰ ਨੇ ਡੈਮ ਦੇ ਉੱਪਰ ਪੁਲਿਸ ਲਾਤੀ ਹੈ ਤੇ ਇਹ ਗਲਤ ਹੈ। ਇਹਦੇ ਉੱਤੇ ਕੱਲ ਹੀ ਟਿੱਪਣੀਆਂ ਆ ਗਈਆਂ ਸੀ ਤੇ ਅੱਜ ਉਹ ਫੈਸਲਾ ਆ ਗਿਆ। ਫੈਸਲੇ ਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਕਹੀ ਹੈ, Punjab and Haryana high court ਨੇ, ਕਿ ਪੰਜਾਬ ਸਰਕਾਰ ਭਾਖੜਾ ਨੰਗਲ ਡੈਮ ਤੇ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਆ, ਲੋਡ ਕੀ ਕੀ ਕਹਿੰਦੇ ਉਹਨੂੰ, ਉੱਥੇ ਵਾਟਰ ਰੈਗੂਲੇਸ਼ਨ ਦਫ਼ਤਰਾਂ 'ਚ ਤੈਨਾਤ ਪੁਲਿਸ ਮੁਲਾਜ਼ਮਾਂ ਨੂੰ ਰੋਜ਼ਾਨਾ ਦੇ ਕੰਮਾਂ ਤੋਂ ਦੂਰ ਰੱਖੇ। ਔਰ ਇਹਦੇ ਨਾਲ ਹੀ ਉਹਨਾਂ ਨੇ ਕਿਹਾ ਵੀ ਜਿਹੜਾ ਕੇਂਦਰੀ ਸਕੱਤਰ ਦੀ ਕੇਂਦਰੀ ਗ੍ਰਹਿ ਸਕੱਤਰ ਦੀ ਪ੍ਰਧਾਨਗੀ 'ਚ ਹੋਈ ਮੀਟਿੰਗ ਸੀਗੀ, ਜਿਹੜੇ ਉਹਦੇ 'ਚ ਹੁਕਮ ਦਿੱਤੇ ਗਏ ਸੀ ਉਹਦੀ ਪਾਲਣਾ ਕੀਤੀ ਜਾਵੇ। ਉਹਨਾਂ ਬੀਬੀਐਮਬੀ ਨੂੰ ਸ਼ਾਇਦ ਉਦੋਂ ਕਿਹਾ ਸੀ ਔਰ ਪੰਜਾਬ ਹਰਿਆਣਾ ਨੂੰ ਵੀ ਕਿ ਤੁਸੀਂ ਮਿਲ ਕੇ ਜਿੱਦ ਨਾ ਕਰੋ, ਮਿਲ ਕੇ ਮਾਮਲਾ ਨਜਿੱਠੋ, ਤੇ ਜੇ ਹਰਿਆਣੇ ਨੂੰ ਪਚਾਸੀ ਸੌ ਕਿਊਸਿਕ ਪਾਣੀ ਚਾਹੀਦਾ ਤੇ ਇਹਨੂੰ ਉਧਾਰ ਦੇ ਦਿਓ, ਦੇ ਸਕਦੇ ਹੋ, ਜਿਹੜਾ ਬਾਅਦ ਦੇ ਵਿੱਚ ਵਾਪਸ ਕਰਨਾ ਪਊਗਾ। ਇਹ ਉਦੋਂ ਦਾ ਫੈਸਲਾ ਜੀ, ਇਹਦੇ ਵਿੱਚ ਜ਼ਿਕਰ ਨਹੀਂ ਕੀਤਾ। ਇਹਦੇ ਵਿੱਚ ਤਾਂ ਇੰਨਾ ਹੀ ਕੀਤਾ ਕਿ ਜਿਹੜੀ ਉਸ ਦਿਨ ਮੀਟਿੰਗ ਹੋਈ ਆ ਉਹਦੇ ਜਿਹੜੇ ਫੈਸਲੇ ਆ ਉਹਨਾਂ ਤੇ ਅਮਲ ਕੀਤਾ ਜਾਵੇ। ਔਰ ਨਾਲ ਦੀ ਨਾਲ ਉਹਨਾਂ ਕਿਹਾ ਵੀ ਜੇ ਤੁਸੀਂ ਪੰਜਾਬ ਇਹਨੂੰ ਭਾਖੜਾ ਡੈਮ ਤੇ ਸੁਰੱਖਿਆ, ਪੁਲਿਸ ਸੁਰੱਖਿਆ ਵਧਾਉਣੀ ਚਾਹੁੰਦਾ, ਜੇ ਇਹ ਸਮਝਦੇ ਆ ਕਿ ਵਧਾਉਣੀ ਹੈ ਤਾਂ ਇਹ ਵਧਾ ਸਕਦਾ, ਪਰ ਉਹ ਸੰਚਾਲਨ ਪ੍ਰਣਾਲੀ ਦੇ ਵਿੱਚ ਬਿਲਕੁਲ ਦਖਲ ਨਾ ਦੇਵੇ। ਅੱਛਾ, ਇਹਦੇ 'ਚ ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਜਿਹੜਾ ਮੇਰੇ ਲਈ ਜਗਿਆਸਾ ਦਾ ਸਵਾਲ ਹੈ ਕਿ ਹਾਈ ਕੋਰਟ ਜਿਹੜੇ ਮਾਮਲੇ ਕਈ ਪ੍ਰਦੇਸ਼ਾਂ 'ਚ ਫੈਲੇ ਨੇ, ਕਈ ਸਟੇਟਾਂ 'ਚ, ਉਹਦੇ ਵਿੱਚ ਹਾਈ ਕੋਰਟ ਦਖਲ ਦੇ ਸਕਦੀ ਹੈ? ਇਹ ਮਾਮਲਾ ਸੁਪਰੀਮ ਕੋਰਟ ਦੇ ਅਧਿਕਾਰ ਖੇਤਰ ਦਾ ਨਹੀਂਗਾ ਜੀ?
ਨਹੀਂ, ਇਹ ਪਾਣੀ ਦੀ ਡਿਸਟ੍ਰੀਬਿਊਸ਼ਨ ਦਾ ਨਹੀਂ ਹੈ ਸੱਚ, ਇਹ ਚੈਲੰਜ ਕੀਤਾ ਇਹ ਸਿਰਫ ਆਪਣੇ ਪੁਲਿਸ ਦੀ ਡਿਪਲੋਇਮੈਂਟ, ਇਹਦੇ 'ਚ ਫਰਕ ਹੈਗਾ।
ਹੂੰ
ਲਾਅ ਐਂਡ ਆਰਡਰ ਦੇ ਪੱਖੋਂ ਉਹ ਚੈਲੰਜ ਹੋਇਆ ਸੀਗਾ, ਰਾਦਰ ਇਹ 'ਚ ਸੈਂਟਰਲ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀ, ਸੋ ਉਹ ਤਾਂ ਉਹਨਾਂ ਨੇ ਮੰਨੀ ਨਹੀਂ।
ਹੂੰ
ਇਹ ਸਟੇਟ ਸਬਜੈਕਟ ਹੈਗਾ। ਵੈਸੇ ਵੀ ਜਿਹੜਾ ਇਹ ਆਪਣੇ ਇਹ ਮਸਲਾ ਪੰਜਾਬ ਤੇ ਹਰਿਆਣੇ ਦਾ ਸੀਗਾ, ਤੇ ਜਿਹੜੀ ਹਾਈ ਕੋਰਟ ਹੈ ਸਾਡੀ ਉਹ Punjab and Haryana high court ਹੈ। ਸੋ ਇਹ ਮਸਲੇ ਸਾਰੇ ਡੀਲ ਕਰ ਸਕਦੀ ਹੈ ਦੋਵਾਂ ਸਟੇਟ ਤੇ। ਜਿਹੜੇ ਕੰਸਟੀਟਿਊਸ਼ਨਲ ਐਸਪੈਕਟ ਹੈਗੇ ਉਹ ਸੈਂਟਰ ਕੋਲ ਜਾਣ ਦੀ ਗੱਲ ਵੱਖਰੀ ਹੈਗੀ ਹੈ, ਲੇਕਿਨ ਜਿਹੜੇ ਇਹੋ ਜਿਹੇ ਮਸਲੇ ਹੈਗੇ। ਲੇਕਿਨ ਇਹਦੇ ਚ ਹੁਣ ਇੰਪੋਰਟੈਂਟ ਗੱਲ ਇਹ ਹੈ, ਜਿਹੜਾ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਜਿਹੜੇ ਦਿੱਲੀ ਦੀ ਮੀਟਿੰਗ ਦੇ ਫੈਸਲੇ ਹੋਏ ਸੀਗੇ ਉਹ ਲਾਗੂ ਕੀਤੇ ਜਾਣ, ਵੀ ਪਾਣੀ ਉਧਾਰ ਦਿੱਤਾ ਜਾਵੇ।
ਹੂੰ
ਇਹ ਇਹ ਨਹੀਂ ਕਿ ਐਕਸ ਪਾਰਟੀ ਇੱਕ ਵੱਲੋਂ ਪਾਣੀ ਦੇ ਤਾ, ਜਦੋਂ ਮੰਗਿਆ ਹਰਿਆਣੇ ਨੇ ਪਾਣੀ ਦੇ ਦਿੱਤਾ, ਉਹ ਤਾਂ ਗੱਲ ਖਤਮ ਹੋ ਗਈ ਨਾ। ਇੱਕ ਐਸਪੈਕਟ ਇਹਦਾ ਪੋਜ਼ਿਟਿਵ ਇਹ ਹੈ, ਹੁਣ ਹਰਿਆਣਾ ਆਪਣੀ ਮਨ ਮਰਜ਼ੀ ਪਹਿਲਾਂ ਦੀ ਤਰ੍ਹਾਂ ਨਹੀਂ ਕਰ ਸਕੇਗਾ। ਲੋੜ ਪੈਣ ਤੇ ਜਿਹੜਾ ਇਹ ਪਾਣੀ ਦਾ ਕੋਟਾ ਹੁਣ ਉਧਰ ਜਾਏਗਾ, ਉਹ ਉਹਨਾਂ ਨੂੰ ਪੰਜਾਬ ਨੂੰ ਦੇਣਾ ਪਏਗਾ ਸਮਾਂ। ਸੋ ਇੰਨਾ ਕੁ ਫਰਕ ਹੈਗਾ, ਕੋਈ ਬਹੁਤੀ ਮੇਰਾ ਖਿਆਲ ਹੈ ਪੰਜਾਬ ਵਿਰੋਧੀ ਇਹਦੇ 'ਚ ਕੋਈ ਬਹੁਤੀ ਵਿਰੋਧੀ ਗੱਲ ਨਹੀਂ ਹੈ, ਲੇਕਿਨ ਅਲਟੀਮੇਟਲੀ ਜੇ ਮਸਲਾ ਹੱਲ ਹੁੰਦਾ ਤੇ ਕਰ ਦੇਣਾ ਚਾਹੀਦਾ।
ਵੈਸੇ ਵੀ ਭੱਟੀ ਸਾਹਿਬ, ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣ ਗਈ, ਮੈਨੂੰ ਲੱਗਦਾ ਹੁਣ ਪੰਜਾਬ ਲਈ ਜਿੱਦ ਕਰਨੀ ਵੀ ਥੋੜ੍ਹੀ ਜਿਹੀ ਟਫ ਹੋਊਗੀ ਕਿ ਉਧਾਰ ਲਈ ਤਾਂ ਗੱਲ ਪਹਿਲਾਂ ਤੇ ਉਹ ਸਿਰ ਬਿਲਕੁਲ ਕਹਿ ਹੀ ਰਹੇ ਸੀਗੇ ਕਿ ਤੁਸੀਂ ਪਾਣੀ ਵਰਤ ਚੁੱਕੇ ਹੋ, ਹੁਣ ਪਾਣੀ ਵਾਧੂ ਹੈ ਨਹੀਂ, ਅਸੀਂ ਬਿਲਕੁਲ ਨਹੀਂ ਦੇਣਾ। ਜਦੋਂ ਅਗਲਾ ਹੁਣ ਇੱਕੀ ਮਈ ਤੋਂ ਬਾਅਦ ਸਥਿਤੀ ਆਊਗੀ, ਫਿਰ ਤੁਹਾਡੀ ਵਾਰੀ ਜਿਹੜੀ ਆ ਉਹ ਤੁਸੀਂ ਲੈ ਲਿਓ, ਉਦੋਂ ਤੱਕ ਤਾਂ ਇਹ ਕਿਹਾ ਜਾ ਰਿਹਾ ਸੀਗਾ। ਤੇ ਪਰ ਹੁਣ ਜਿਵੇਂ ਮਾਣਯੋਗ ਹਾਈ ਕੋਰਟ ਨੇ ਇਹ ਗੱਲ ਕਹਿਤੀ ਆ ਕਿ ਤੁਸੀਂ ਦੋ ਜਿਹੜੀ ਉਹ ਮੀਟਿੰਗ ਸੀ ਗ੍ਰਹਿ ਕੇਂਦਰੀ ਗ੍ਰਹਿ ਸਕੱਤਰ ਦੀ ਅਗਵਾਈ ਵਾਲੀ, ਉਹਨੂੰ ਫੋਲੋ ਕਰੋ, ਉਹਨੂੰ ਪਾਬੰਦ ਹੋਵੋ। ਮੈਨੂੰ ਲੱਗਦਾ ਕਿ ਸ਼ਾਇਦ ਦੇਸ਼ ਦੀ ਸਥਿਤੀ ਦੇ ਵਿੱਚ ਇਹ ਚੀਜ਼ਾਂ ਹੁਣ ਉਨੀਆਂ ਤਲਖ ਨਹੀਂ ਰਹਿਣਗੀਆਂ ਇੱਥੇ ਘੱਟੋ ਘੱਟ।
ਰੰਧਾਵਾ ਸਾਹਿਬ, ਰਹਿਣੀਆਂ ਵੀ ਨਹੀਂ ਚਾਹੀਦੀਆਂ। ਦੇਖੋ, ਹੋਇਆ ਕੀ ਸੀ ਕਿ ਉਹ ਚਲਾਕੀ ਦੇ ਨਾਲ ਨਾ ਪਾਣੀ ਜਿਵੇਂ ਨੱਕਾ ਵੱਢਣਾ ਹੁੰਦਾ, ਇਦਾਂ ਕਰ ਰਹੇ ਸੀ। ਮੇਰਾ ਖਿਆਲ ਹੈ ਪੰਜਾਬ ਦੇ ਲਈ ਇਹ ਚੰਗੀ ਗੱਲ ਰਹੀ ਹੈ ਕਿ ਅਕਾਊਂਟ ਫਾਰ ਤਾਂ ਹੋਊਗਾ ਨਾ ਇਹ, ਕਿ ਪਾਣੀ ਭਾਈ ਤੁਹਾਡਾ ਹਿੱਸਾ ਮੁੱਕ ਚੁੱਕਿਆ, ਅਸੀਂ ਤੁਹਾਨੂੰ ਵਾਧੂ ਪਾਣੀ ਦੇ ਰਹੇ ਹਾਂ, ਬੀ ਸੈਂਸੀਬਲ।
ਹੂੰ
ਉਹ ਜਿਹੜਾ ਮਤਲਬ ਸੈਕਟਰੀ ਬਦਲ ਕੇ ਹੋਰ ਕਰਕੇ ਜਿਹੜਾ ਉਹ ਚਲਾਕੀ ਵਾਲਾ ਕੰਮ ਸੀਗਾ, ਉਹਦੇ 'ਚ ਮੇਰਾ ਖਿਆਲ ਹੈ ਪੰਜਾਬ ਦੀ ਇੱਕ ਕਿਸਮ ਦੀ ਮੋਰਲ ਵਿਕਟਰੀ ਹੈ ਕਿ ਉਹਦੇ ਉੱਪਰ ਮੋਹਰ ਹੀ ਲੱਗੀ ਹੈ ਨਾ ਕਿ ਪਾਣੀ ਤੁਹਾਨੂੰ ਦੇ ਰਹੇ ਨੇ, ਐਕਨੋਲਜ it ਕਿ ਤੁਹਾਨੂੰ ਉਧਾਰ ਦੇ ਰਹੇ ਨੇ ਔਰ ਸੈਂਸੀਬਲੀ ਬਿਹੇਵ ਕਰੋ। ਦੂਜੀ ਚੀਜ਼ ਇਹ ਹੈ ਕਿ ਚਲੋ ਉਹ ਤਾਂ ਮਾਨਯੋਗ ਹਾਈ ਕੋਰਟ ਨੇ ਕਹਿਣਾ ਹੀ ਸੀ ਕਿ ਉੱਥੇ ਉਸ ਤਰ੍ਹਾਂ ਦੀ ਕਨਫਲਿਕਟ ਨਾ ਹੋਵੇ, ਪਰ ਹੈਰਾਨੀ ਦੀ ਗੱਲ ਦੇਖੋ, ਪੰਜਾਬ ਸਟੇਟ ਹੈ, ਕੈਪੀਟਲ ਵੀ ਸਾਂਝੀ ਹੈ, ਹਾਈ ਕੋਰਟ ਵੀ ਸਾਂਝੀ ਹੈ, ਬੀ ਬੀ ਐਮ ਬੀ ਵੀ ਸਾਂਝੀ ਹੈ, ਮਤਲਬ ਜਿਹੜੀ ਜਿਹੜੀਆਂ ਸਬਸਟੈਂਸ਼ੀਅਲ ਚੀਜ਼ਾਂ ਨੇ ਉਹ ਤਾਂ ਪੰਜਾਬ ਕੋਲ ਆਪਣੀਆਂ ਹੈ ਹੀ ਨਹੀਂ।
ਹੂੰ
ਸੋ ਪੂਰੀ ਸਟੇਟਹੁੱਡ ਕਾਹਦੀ ਹੈ ਇਹ, ਕਿਸ ਤਰੀਕੇ ਕਿਹਦੇ ਉੱਪਰ ਸਾਡੇ ਬੰਦੇ ਸੈਲੀਬ੍ਰੇਟ ਕਰਦੇ ਰਹਿੰਦੇ ਨੇ ਐਵੇਂ? ਇਹ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਚਾਹੀਦਾ ਕਿ ਪਹਿਲਾਂ ਸਟੇਟ ਲੈ ਲੈਣ ਪ੍ਰੋਪਰ, ਫਿਰ ਸਾਰੀਆਂ ਚੀਜ਼ਾਂ ਕਰੀਆਂ ਜਾਣ। ਪਰ ਇਹ ਫੈਸਲਾ ਜਿੱਥੇ ਤੱਕ ਹੈ, ਮੇਰਾ ਖਿਆਲ ਹੈ ਇਹ ਠੀਕ ਹੈ ਜਗਤਾਰ ਸਿੰਘ ਜੀ ਹੋਰਾਂ ਦੀ ਗੱਲ, ਪੰਜਾਬ ਦੇ ਉਸ ਤਰ੍ਹਾਂ ਉਲਟ ਨਹੀਂ ਹੈ।
ਪਰ ਕੁਛ ਨਾ ਕੁਛ ਤਾਂ ਜਦੋਂ ਦੋ ਧਿਰਾਂ ਜਦੋਂ ਜਾਂਦੀਆਂ ਨੇ ਤਾਂ ਮਾਨਯੋਗ ਹਾਈ ਕੋਰਟ ਨੇ ਕਹਿਣਾ ਸੀ ਠੀਕ ਹੀ ਕਰਿਆ ਉਹਨਾਂ ਨੇ ਇੱਕ ਤਰੀਕੇ ਨਾਲ ਕਿ ਪਾਣੀ ਅਕਾਊਂਟ ਫਾਰ ਤਾਂ ਹੋਊਗਾ ਨਾ ਕਿ ਇਹ ਪਾਣੀ ਭਾਈ ਦਿੱਤਾ ਗਿਆ ਹੈ, ਤੁਸੀਂ ਲੈ ਔਖੇ ਸਮੇਂ, ਸੋ ਇਹਨੂੰ ਵਾਪਸ ਕਰੋ ਹੁਣ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸ਼ੁਕਰੀਆ।
Thank you.